ਪ੍ਰੋਗਰਾਮ 16 ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ। ਮੈਂ ਹਾਂ ਸੰਦੀਪ ਲਾਧੂਕਾ। ਗੱਲ ਕਰਾਂਗੇ ਪੰਜਾਬ ਦੇ ਸਿਆਸੀ ਮਸਲਿਆਂ ਨਾਲ, ਪੰਜਾਬ ਦੇ ਅਹਿਮ ਮੁੱਦਿਆਂ ਨਾਲ ਜੁੜੀਆਂ ਗੱਲਾਂ ਦੇ ਉੱਤੇ ਚਰਚਾ। ਸਭ ਤੋਂ ਪਹਿਲਾ ਮਸਲਾ ਖਡੂਰ ਸਾਹਿਬ ਹਲਕੇ ਤੋਂ ਆਜ਼ਾਦ ਉਮੀਦਵਾਰ Amritpal Singh ਦੇ ਹੱਕ ਵਿੱਚ ਜਿਹੜਾ ਪ੍ਰਚਾਰ ਵੀ ਹੋ ਰਿਹਾ ਹੈ, ਕਈ ਤਰ੍ਹਾਂ ਦੀਆਂ ਰੋਕਾਂ ਵੀ ਨੇ, ਉਹਨਾਂ ਦੇ ਮਾਪਿਆਂ ਨੇ ਆਖਿਆ, ਪਰ ਇੱਕ ਇੰਟਰਵਿਊ ਦੇ ਵਿੱਚ Amritpal Singh ਦੇ ਬਾਪੂ ਨੇ ਜਿਹੜਾ ਬਿਆਨ ਦਿੱਤਾ, ਇੱਥੋਂ ਤੱਕ ਕਹਿ ਦਿੱਤਾ ਕਿ ਬਾਕੀਆਂ ਪਾਰਟੀਆਂ ਨੇ ਜੇਕਰ ਰਾਜ ਕੀਤਾ, ਜਿਹੜੀਆਂ ਪੰਥਕ ਕਹਿੰਦੀਆਂ ਨੇ, ਜੇਕਰ ਉਹਨਾਂ ਨੇ ਪੰਥ ਦੀ ਗੱਲ, ਮੁੱਦਿਆਂ ਦੀ ਗੱਲ ਕੀਤੀ ਹੁੰਦੀ ਤਾਂ Amritpal Singh ਵਰਗਿਆਂ ਨੂੰ ਮੌਕਾ ਹੀ ਨਾ ਮਿਲਦਾ, ਸਪੇਸ ਹੀ ਨਾ ਮਿਲਦੀ। ਇਸ ਬਿਆਨ ਦੇ ਮਾਇਨੇ ਕੀ ਨੇ, ਅਰਥ ਕੀ ਨੇ, ਇਸ ਦੇ ਉੱਤੇ ਗੱਲ ਕਰਾਂਗੇ। ਦੂਜੇ ਨੰਬਰ ਦੇ ਉੱਤੇ ਮੁੱਖ ਮੰਤਰੀ bhagwant mann ਨੇ ਗੁਜਰਾਤ ਦੇ ਵਿੱਚ ਚੋਣ ਪ੍ਰਚਾਰ ਕਰਦਿਆਂ ਇੰਡੀਆ ਗੱਠਜੋੜ ਦੇ ਉਮੀਦਵਾਰਾਂ ਲਈ ਵੀ ਵੋਟਾਂ ਮੰਗਣੀਆਂ ਸ਼ੁਰੂ ਕਰ ਦਿੱਤੀਆਂ ਨੇ। ਇੰਡੀਆ ਗੱਠਜੋੜ 'ਚ ਮੁੱਖ ਰੂਪ ਦੇ ਵਿੱਚ ਪਾਰਟੀ ਕਿਹੜੀ ਹੈ? ਕਾਂਗਰਸ। ਪੰਜਾਬ ਦੇ ਵਿੱਚ ਲਹਿਜਾ ਹੋਰ ਹੁੰਦਾ ਹੈ, ਬਾਹਰ ਜਾ ਕੇ ਪ੍ਰਚਾਰ ਕਰਨ ਦਾ ਹੋਰ ਹੈ, ਕਿਉਂਕਿ ਇੰਡੀਆ ਗੱਠਜੋੜ ਦੇ ਲਈ ਕੇਜਰੀਵਾਲ ਵੀ ਕਹਿ ਚੁੱਕੇ ਨੇ ਕਿ ਸਾਨੂੰ ਜਿੱਥੇ ਲੋੜ ਪਏਗੀ ਬੁਲਾਉਣਗੇ ਇੰਡੀਆ ਗੱਠਜੋੜ ਦੇ ਵਿੱਚ, ਉੱਥੇ ਅਸੀਂ ਪ੍ਰਚਾਰ ਜ਼ਰੂਰ ਕਰਾਂਗੇ। ਇਸ ਦੇ ਅਰਥ ਕੀ ਨਿਕਲਣਗੇ, ਪ੍ਰਭਾਵ ਕੀ ਪੈਣਾ, ਇਸ ਤੇ ਗੱਲ ਕਰਾਂਗੇ। ਤੀਜੇ ਨੰਬਰ ਤੇ ਮਸਲਾ ਪਟਿਆਲੇ ਦੇ ਵਿੱਚ ਬੀਜੇਪੀ ਉਮੀਦਵਾਰ ਪ੍ਰਨੀਤ ਕੌਰ ਦਾ ਵਿਰੋਧ ਕਰਨ ਦੇ ਦੌਰਾਨ ਇੱਕ ਕਿਸਾਨ ਦੀ ਮੌਤ ਹੁੰਦੀ ਹੈ। ਉਸ ਦੇ ਵਿੱਚ ਦੋ ਤਰ੍ਹਾਂ ਦੀਆਂ ਗੱਲਾਂ ਹੋ ਰਹੀਆਂ। ਇੱਕ ਧਿਰ ਇਹ ਕਹਿ ਰਹੀ ਹੈ, ਬੀਜੇਪੀ ਦੇ ਸਮਰਥਕ ਕਹਿ ਲਓ, ਜਾਂ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦਾ ਬਿਆਨ ਉਲਟ ਆਉਂਦਾ ਹੈ। ਉਹਨਾਂ ਨੇ ਕਿਹਾ ਕਿ ਨਾ ਤੇ ਆਪ ਇਨਸਾਫ ਦੇ ਰਹੀ ਹੈ ਕਿਸਾਨਾਂ ਨੂੰ ਤੇ ਨਾ ਹੀ ਬੀਜੇਪੀ, ਪਰ ਬੀਜੇਪੀ ਕਹਿ ਰਹੀ ਹੈ ਕਿ ਇਸ ਤਰ੍ਹਾਂ ਵਿਰੋਧ ਨਾ ਕਰੋ, ਇਸ ਤਰ੍ਹਾਂ ਦੀ ਸਥਿਤੀ ਪੈਦਾ ਨਾ ਹੋਵੇ ਕਿ ਕਿਸਾਨਾਂ ਦੀਆਂ ਜਾਨਾਂ ਜਾਣ। ਇਸ ਦੇ ਉੱਤੇ ਗੱਲ ਕਰਾਂਗੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਸਭ ਤੋਂ ਪਹਿਲਾ ਮਸਲਾ ਜੀ ਖਡੂਰ ਸਾਹਿਬ ਹਲਕੇ ਦਾ ਲਗਾਤਾਰ ਚਰਚਾ ਦੇ ਵਿੱਚ ਵੀ ਹੈ, ਪ੍ਰਭਾਵ ਵੀ ਛੱਡ ਰਿਹਾ ਬਾਕੀ ਪਾਸੇ ਰਾਜਨੀਤੀ ਦੇ ਉੱਤੇ, ਖਾਸ ਕਰਕੇ ਜਿਹੜੀ ਆਪ ਦੀ ਰਾਜਧਾਨੀ ਸੰਗਰੂਰ ਵਾਲੇ ਪਾਸੇ ਵੀ ਅਸਰ ਦੇਖਣ ਨੂੰ ਮਿਲਣ ਲੱਗ ਗਿਆ, ਕਿਉਂਕਿ ਸਿਮਰਨਜੀਤ ਸਿੰਘ ਮਾਨ ਉੱਥੋਂ ਇਲੈਕਸ਼ਨ ਲੜ ਰਿਹਾ। ਪਰ ਜਿੱਥੋਂ ਤੱਕ ਰਹੀ ਗੱਲ ਅੰਮ੍ਰਿਤਪਾਲ ਦੇ ਬਾਪੂ ਦੀ, ਇੱਕ ਇੰਟਰਵਿਊ ਦੇ ਵਿੱਚ ਇਹ ਕਹਿਣਾ ਕਿ ਜੇਕਰ ਪੰਥਕ ਮੁੱਦਿਆਂ ਤੇ ਹੋਰਨਾਂ ਨੇ ਕੰਮ ਕੀਤਾ ਹੁੰਦਾ, ਸ਼੍ਰੋਮਣੀ ਅਕਾਲੀ ਦਲ ਨੇ ਕੰਮ ਕੀਤਾ ਹੁੰਦਾ, ਤੇ Amritpal Singh ਵਰਗਿਆਂ ਨੂੰ ਮੌਕਾ ਹੀ ਨਹੀਂ ਮਿਲਣਾ ਸੀ, ਸਪੇਸ ਹੀ ਨਹੀਂ ਸੀ ਮਿਲਣੀ।
ਦੇਖੋ, ਸਵਾਲ ਇਹ ਕਿ ਪੰਥਕ ਮੁੱਦੇ ਹੈ ਕਿਹੜੇ ਤੇ ਜਿਹੜੇ ਸੁਲਝੇ ਨਹੀਂ ਆ, ਉਹ ਮਹੱਤਵਪੂਰਨ ਹੈ। ਕਿ ਇਸ ਸਮੇਂ ਪੰਜਾਬ ਦੇ ਜਿਹੜੀਆਂ ਲੋਕ ਸਭਾ ਚੋਣਾਂ ਚੱਲ ਰਹੀਆਂ, ਉਹਦੇ ਵਿੱਚ ਕੀ ਪੰਜਾਬ ਦੇ ਪੰਥਕ ਮੁੱਦੇ ਛੱਡੋ, ਪੰਜਾਬ ਦੇ ਤੇ ਅਸਲ ਮੁੱਦਿਆਂ ਤੇ ਗੱਲ ਨਹੀਂ ਹੋ ਰਹੀ। ਤੇ ਇਹ ਡਿਫਾਈਨਡ ਕਰਨਾ ਪਊਗਾ ਕਿ ਪੰਥਕ ਮੁੱਦੇ ਕਿਹੜੇ ਨੇ, ਕਿਉਂ ਲੋਕ ਅੰਮ੍ਰਿਤਪਾਲ ਨੂੰ ਵੋਟ ਪਾਉਣ, ਜਾਂ ਉਹ ਕਹਿ ਰਹੇ ਨੇ ਕਿ ਅੰਮ੍ਰਿਤਪਾਲ ਵਰਗੇ ਕਿਉਂ ਆ ਰਹੇ ਨੇ ਪੋਲਿਟਿਕਸ ਦੇ ਵਿੱਚ। ਦੂਜਾ ਕਿ ਲੋਕਾਂ ਨੇ ਪਹਿਲਾਂ ਵੀ ਐਕਸਪੈਰੀਮੈਂਟ ਕੀਤਾ ਸੀ 1999 ਦੇ ਵਿੱਚ, ਜਦੋਂ ਸਿਮਰਨਜੀਤ ਸਿੰਘ ਮਾਨ ਸਮੇਤ 11 ਲੋਕਾਂ ਨੂੰ ਜਿਤਾਇਆ ਸੀ। 89 ਤੋਂ ਲੈ ਕੇ 2024 ਅੱਧੀ ਹੋ ਗਈ ਆ, ਤੇ ਮਤਲਬ ਹਜੇ ਤੱਕ ਪੰਜਾਬ ਦੇ ਪੰਥਕ ਮੁੱਦੇ ਹੱਲ ਨਹੀਂ ਹੋਏ। ਕਿਹਨੇ ਕਰਨੇ ਸੀ ਤੇ ਕਿਹਨੇ ਕਰਾਉਣੇ ਸੀ ਤੇ ਕਿਉਂ ਨਹੀਂ ਹੋਏ, ਉਹ ਸਵਾਲ ਖੜੇ ਹੋਏ ਨੇ। ਜਦ ਤੱਕ ਉਹਨਾਂ ਦੇ ਸਵਾਲਾਂ ਦਾ ਜਵਾਬ ਨਹੀਂ ਮਿਲਦਾ, ਲੋਕ ਇਦਾਂ ਹੀ ਪ੍ਰਸ਼ਨ ਖੜੇ ਕਰਦੇ ਰਹਿਣਗੇ। ਪਰ ਗੱਲ ਇਹ ਹੈ ਕਿ ਪੰਜਾਬ ਦੇ ਪੰਥਕ ਮੁੱਦਿਆਂ ਨੂੰ ਅਗਰ ਪੰਜਾਬੀਅਤ ਦੀ ਗੱਲ ਕੀਤੀ ਜਾਵੇ ਨਾ, ਪੰਜਾਬ ਦੀ ਗੱਲ ਕੀਤੀ ਜਾਵੇ ਨਾ, ਤੇ ਪੰਜਾਬ ਦਾ ਭਾਈਚਾਰਾ ਸਾਰਾ ਇਕੱਠਾ, ਕਿਸੇ ਇੱਕ ਫਿਰਕੇ ਦਾ ਨਹੀਂ ਹੈ। ਇਹ ਯੂਪੀ, ਬਿਹਾਰ, ਮੱਧ ਪ੍ਰਦੇਸ਼, ਰਾਜਸਥਾਨ, ਗੁਜਰਾਤ ਨਹੀਂ ਹੈ ਜਿੱਥੇ ਇੱਕ ਧਰਮ ਨੂੰ ਉੱਚਾ ਰੱਖ ਕੇ ਵੇਖਿਆ ਜਾਂਦਾ ਤੇ ਦੂਜੇ ਧਰਮਾਂ ਨੂੰ ਥੱਲੇ ਰੱਖ ਕੇ ਵੇਖਿਆ ਜਾਂਦਾ। ਸਾਡੀ ਤੇ ਦਰਬਾਰ ਸਾਹਿਬ ਦੀ ਨੀਂਹ ਸਾਈਂ ਮੀਆਂ ਮੀਰ ਨੇ ਰੱਖੀ ਆ, ਉਹਨਾਂ ਕੋਲ ਪੰਜਵੇਂ ਪਾਤਸ਼ਾਹ ਨੇ ਰਖਾਈ ਆ। ਔਰ ਦੂਜਾ ਚਾਰੇ ਧਰਮਾਂ ਵਾਸਤੇ, ਚਾਰੇ ਧਰਮਾਂ ਵਾਸਤੇ, ਚਾਰੇ ਵਰਨ, ਸਾਰੇ ਵਰਨਾਂ ਵਾਸਤੇ ਦਰਵਾਜ਼ੇ ਖੁੱਲ੍ਹੇ ਨੇ। ਤੇ ਪੰਜਾਬ ਦਾ ਜਿਹੜਾ ਭਾਈਚਾਰਾ, ਚਾਹੇ ਉਹ ਪੰਜਾਬ ਦਾ ਸਿੱਖ ਭਾਈਚਾਰਾ, ਚਾਹੇ ਉਹ ਪੰਜਾਬ ਦਾ ਹਿੰਦੂ ਭਾਈਚਾਰਾ, ਚਾਹੇ ਪੰਜਾਬ ਦਾ ਮੁਸਲਮਾਨ ਭਾਈਚਾਰਾ, ਚਾਹੇ ਪੰਜਾਬ ਦਾ ਈਸਾਈ ਭਾਈਚਾਰਾ, ਜਿਹੜੇ ਲੋਕ ਪੰਜਾਬ ਦੇ ਵਿੱਚ ਇਹ ਬੀਜ ਬੋਣਾ ਚਾਹੁੰਦੇ ਨੇ ਜਾਤ ਦੇ ਆਧਾਰ ਤੇ ਤੇ ਫਿਰਕੇ ਦੇ ਆਧਾਰ ਤੇ, ਉਹਨਾਂ ਲੋਕਾਂ ਨੂੰ ਸਮਝ ਲੈਣਾ ਚਾਹੀਦਾ ਕਿ ਪੰਜਾਬ ਦਾ ਜਿਹੜਾ ਹਿੰਦੂ ਆ, ਉਹ ਲੋੜ ਪੈਣ ਤੇ ਪ੍ਰਕਾਸ਼ ਸਿੰਘ ਬਾਦਲ ਨੂੰ ਵੀ ਉਹਨੇ ਵੋਟਾਂ ਪਾਈਆਂ, ਲੋੜ ਪੈਣ ਤੇ ਉਹਨੇ ਕੈਪਟਨ ਅਮਰਿੰਦਰ ਸਿੰਘ ਨੂੰ ਵੀ ਵੋਟਾਂ ਪਾਈਆਂ, ਲੋੜ ਪੈਣ ਤੇ ਉਹਨੇ bhagwant mann ਨੂੰ ਵੀ ਵੋਟਾਂ ਪਾਈਆਂ। 92 ਸੀਟਾਂ ਸ਼ਹਿਰਾਂ ਦੇ ਵਿੱਚ ਵੀ ਆਈਆਂ ਨੇ। ਇਸ ਕਰਕੇ ਜਿਹੜੇ ਲੋਕ ਪੰਜਾਬ ਦੀ ਧਰਤੀ ਤੇ ਕੰਡੇ ਬੀਜਣਾ ਚਾਹੁੰਦੇ ਨੇ, ਉਹ ਲੋਕ ਆਪਣੇ ਦਿਮਾਗ ਚੋਂ ਗੰਦੀ ਸੋਚ ਕੱਢ ਦੇਣ। ਇੱਥੇ ਪੰਜਾਬੀਅਤ ਦੀ ਗੱਲ ਹੁੰਦੀ ਹੈ, ਇੱਥੇ ਭਾਈਚਾਰਕ ਸਾਂਝ ਦੀ ਗੱਲ ਹੁੰਦੀ ਹੈ। ਜਿਹੜੀ ਵੀ ਪਾਰਟੀ ਸਮੁੱਚੇ ਭਾਈਚਾਰੇ ਨੂੰ ਲੈ ਕੇ ਚੱਲੇਗੀ, ਉਹ ਫਕਰ ਦੇ ਨਾਲ ਉਸ ਨੂੰ ਵੋਟ ਪਾਏਗਾ। ਇਸ ਕਰਕੇ ਜਦੋਂ ਤੁਸੀਂ ਇਕੱਲੀ ਗੱਲ ਕਰਦੇ ਹੋ ਤੇ ਇਸ਼ੂ ਖੜੇ ਹੋਣਗੇ। ਹੁਣ ਸਵਾਲ ਇਹ ਆ ਗਿਆ ਕਿ Amritpal Singh ਕਿਉਂ ਪੋਲਿਟਿਕਸ 'ਚ ਆ ਰਹੇ ਨੇ? ਹੁਣ ਸਾਰਾ ਰੋਸਾ ਜਾਂ ਦੋਸ਼ ਸ਼੍ਰੋਮਣੀ ਅਕਾਲੀ ਦਲ ਤੇ ਮੜ੍ਹੇ ਜਾਂਦੇ ਨੇ। ਹੁਣ ਕਿਉਂ ਮੜ੍ਹੇ ਜਾਂਦੇ ਨੇ, ਇਹ ਸੁਖਬੀਰ ਸਿੰਘ ਬਾਦਲ ਨੂੰ ਜਵਾਬ ਦੇਣੇ ਪੈਣਗੇ ਨਾ ਜੀ, ਕਿਉਂਕਿ ਪ੍ਰਕਾਸ਼ ਸਿੰਘ ਬਾਦਲ ਉਹ 5 ਵਾਰ ਮੁੱਖ ਮੰਤਰੀ ਰਹੇ, ਔਰ ਜੇ 5 ਵਾਰ ਮੁੱਖ ਮੰਤਰੀ ਬਣਨ ਤੋਂ ਬਾਅਦ ਵੀ 3 ਲਗਾਤਾਰ ਸਰਕਾਰਾਂ ਕੱਟੀਆਂ ਜਿਹੜੀਆਂ 5-5 ਸਾਲ ਰਹੀਆਂ ਨੇ, 1997 ਤੋਂ ਲੈ ਕੇ 2002 ਤੱਕ, 2007 ਤੋਂ ਲੈ ਕੇ 17 ਤੱਕ। ਜੇ 3 ਵਾਰਾਂ ਸਰਕਾਰਾਂ ਹੰਢਾਈਆਂ ਨੇ, ਚਲਾਈਆਂ ਨੇ, ਸੈਂਟਰ ਦੇ ਵਿੱਚ ਭਾਈਵਾਲੀ ਰਹੀ ਆ, ਸੈਂਟਰ 'ਚ ਵਜ਼ੀਰੀਆਂ ਰਹੀਆਂ ਨੇ, ਗਵਰਨਰਸ਼ਿਪ ਮਿਲੀਆਂ ਨੇ, ਚੇਅਰਮੈਨੀਆਂ ਮਿਲੀਆਂ ਨੇ, ਅਗਰ ਪੰਥਕ ਮੁੱਦੇ ਹੱਲ ਨਹੀਂ ਹੁੰਦੇ ਤਾਂ ਫਿਰ ਅਕਾਲੀ ਦਲ ਕਟਹਿਰੇ ਵਿੱਚ ਲੋਕ ਖੜਾ ਕਰਨਗੇ। ਹੁਣ ਸਵਾਲ ਹੈ ਕਿ ਜਦੋਂ ਅਕਾਲੀ ਦਲ ਅੱਡ ਹੋ ਕੇ ਲੜਦਾ 84, ਕਿਉਂਕਿ ਸਾਡੇ ਕੌਮ ਤੇ ਬਹੁਤ ਵੱਡੇ ਅੱਤਿਆਚਾਰ ਹੋਏ ਨੇ, ਉਹ 84 ਚਾਹੇ ਸਿੱਖ ਕਤਲੇਆਮ, ਦਰਬਾਰ ਸਾਹਿਬ ਤੇ ਹਮਲਾ, ਔਰ ਜਦੋਂ ਫਿਰ 1985 ਚ ਵੋਟਾਂ ਪੈਂਦੀਆਂ, ਸ਼੍ਰੋਮਣੀ ਅਕਾਲੀ ਦਲ ਨੂੰ 73 ਤੋਂ ਜ਼ਿਆਦਾ ਵੋਟਾਂ ਆਉਂਦੀਆਂ, ਉਦੋਂ ਵੀ ਅਕਾਲੀ ਦਲ ਲੜਿਆ ਸੀ। 97 ਦੇ ਵਿੱਚ ਅਕਾਲੀ ਦਲ ਇਕੱਲਾ ਲੜਿਆ ਗਿਆ ਸੀ ਤੇ ਉਦੋਂ ਵੀ ਅਕਾਲੀ ਦਲ ਨੂੰ 75 ਵੋਟਾਂ ਸੀਟਾਂ ਆਈਆਂ ਸੀ। ਮਤਲਬ ਅਕਾਲੀ ਦਲ ਨੂੰ ਤੇ ਬੀਜੇਪੀ ਦੀ ਲੋੜ ਨਹੀਂ ਸੀ। ਹੁਣ ਇਹ ਜਿਹੜੇ ਸਭ ਤੋਂ ਵੱਡੇ ਸਵਾਲ ਖੜੇ ਹੋ ਰਹੇ ਨਾ ਕਿ ਪੰਥਕ ਮੁੱਦੇ ਕਿਉਂ ਨਹੀਂ ਹੱਲ, ਔਰ ਪੰਥਕ ਮੁੱਦੇ ਹੱਲ ਕਿੰਨੇ ਕਰਨੇ ਸੀ। ਇੱਕ ਵੇਲੇ ਜ਼ਮਾਨਾ ਸੀ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਕੋਈ ਹੋਰ ਹੁੰਦਾ ਸੀ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦਾ ਮੁੱਖ ਮੰਤਰੀ ਹੋਰ ਹੁੰਦਾ ਸੀ, ਅਕਾਲ ਤਖਤ ਸਾਹਿਬ ਦਾ ਜਥੇਦਾਰ ਹੋਰ ਹੁੰਦਾ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਹੋਰ। ਚਾਰ ਸ਼੍ਰੋਮਣੀ ਅਕਾਲੀ ਦਲ ਪੰਥ ਦੇ ਸ਼ਕਤੀ ਦੇ ਕੇਂਦਰ ਸੀ ਜਿਹੜੇ ਇੱਕ ਹੋ ਗਏ ਨੇ। ਜਦੋਂ ਤੁਸੀਂ ਇੱਕ ਹੋ ਗਏ ਤੇ ਵਖਰੇਵੇਂ ਹੋਣਗੇ। ਹੁਣ ਇਸ ਮਸਲੇ 'ਚ ਦੇਖਦੇ ਆ ਕਿ ਆਹ ਜਿਹੜਾ ਉਹਨਾਂ ਨੇ ਸਵਾਲ ਖੜਾ ਕੀਤਾ ਕਿ ਅੰਮ੍ਰਿਤਪਾਲ ਵਰਗੇ, ਜੋ ਖੁਦ ਉਹਦੇ ਬਾਪੂ ਕਹਿ ਰਹੇ ਨੇ ਵੀ ਸਾਨੂੰ ਤਾਂ ਕੋਈ ਇਹਦਾ ਮਤਲਬ ਅੰਮ੍ਰਿਤਪਾਲ ਵਰਗੇ ਮਤਲਬ ਸਾਨੂੰ ਕੋਈ ਲੋੜ ਨਹੀਂ ਸੀ, ਲੇਕਿਨ ਸਾਨੂੰ ਆਉਣਾ ਪਿਆ।
ਹੁਣ ਜਦੋਂ ਕੌਮ ਤੇ ਬਿਪਤਾ ਪਈ ਹੋਵੇ, ਕੌਮ ਤੇ ਸਵਾਲ ਖੜੇ ਹੋਣ, ਕੌਮ ਤੇ ਅਤਿਆਚਾਰ ਹੁੰਦਾ ਰਹੇ, ਕੌਮ ਨੂੰ ਦਬਾਉਣ ਦੀਆਂ ਗੱਲਾਂ ਹੋਣ, ਉਹ ਉਦੋਂ ਫਿਰ ਇਹ ਜਿਹੜਾ ਇੱਕ ਖੱਪਾ ਆਉਂਦਾ ਨਾ, ਉਹਨੂੰ ਭਰਪਾਈ ਕਰਨ ਵਾਸਤੇ ਕੋਈ ਨਾ ਕੋਈ ਆਉਂਦਾ। ਲੋਕਾਂ ਨੇ ਬਥੇਰੀ ਕੋਸ਼ਿਸ਼ ਕੀਤੀ 89 ਦੇ ਵਿੱਚ, ਪਰ ਸਿਮਰਨਜੀਤ ਸਿੰਘ ਮਾਨ ਪੰਜਾਬ ਦੇ ਜਾਂ ਕੌਮ ਦੇ ਉਹ ਕੰਮ ਨਹੀਂ ਕਰਵਾ ਪਾਏ। ਉਹ ਇੱਕ ਇਸ਼ੂ ਲੈ ਕੇ ਬੈਠ ਗਏ ਵੀ ਮੈਂ ਕਿਰਪਾਨ ਲੈ ਕੇ ਜਾਣਾ, ਉਸ ਤੋਂ ਬਾਅਦ ਕਿਰਪਾਨ ਲੈ ਕੇ ਵੀ ਗਏ ਨੇ ਪਾਰਲੀਮੈਂਟ ਦੇ ਵਿੱਚ। ਹੁਣ ਇਹ ਜਿਹੜੇ ਸਵਾਲ ਖੜੇ ਹੁੰਦੇ ਨਾ ਕਿ ਇਹ ਹੁਣ ਸਭ ਤੋਂ ਵੱਡੀ ਗੱਲ ਹੈ ਕਿ ਔਰ ਸ਼੍ਰੋਮਣੀ ਅਕਾਲੀ ਦਲ ਹੋਰ ਲਾ ਰਹੇ ਨੇ ਕਿ ਇਹਨਾਂ ਨੇ ਕੰਮ ਨਹੀਂ ਕੀਤਾ। ਉਹ ਕਹਿੰਦੇ ਕਿ ਜੇ 2019 ਦੇ ਵਿੱਚ ਉਦੋਂ ਵੀ ਗਲਤੀ ਕੀਤੀ ਅਕਾਲੀ ਦਲ ਨੇ ਤੇ ਹੁਣ ਫਿਰ ਗਲਤੀ ਕੀਤੀ। ਔਰ ਵਾਕਈ ਸੱਚ ਹੈ, ਸਿਰਫ ਅੰਮ੍ਰਿਤਪਾਲ ਵਾਲਾ ਐਪੀਸੋਡ ਛੱਡ ਦਿਓ ਜਾਂ ਖਡੂਰ ਸਾਹਿਬ ਦੀ ਇਲੈਕਸ਼ਨ ਛੱਡ ਦਿਓ, ਵੈਸੇ ਵੀ ਜਿਹੜਾ ਸ਼੍ਰੋਮਣੀ ਅਕਾਲੀ ਦਲ, ਜਿਹੜੀ ਇੱਕੋ ਇੱਕ ਖੇਤਰੀ ਪਾਰਟੀ ਅੱਜ ਵੀ ਪੂਰੇ ਇੰਡੀਆ ਦੇ ਵਿੱਚ ਜੇ ਕੋਈ ਪਾਰਟੀ ਮਜ਼ਬੂਤ ਸੀ ਉਹ ਸ਼੍ਰੋਮਣੀ ਅਕਾਲੀ ਦਲ ਹੈ, ਜਿਹਨੇ ਇੱਕ ਦੇਸ਼ ਦੀਆਂ ਖੇਤਰੀ ਪਾਰਟੀ ਨੂੰ ਇੱਕ ਰਾਹ ਦਿੱਤਾ ਸੀ। ਪਰ ਉਹ ਖੁਦ ਹੀ ਇੰਨੀ ਡਾਊਨ ਹੋ ਗਈ ਹੈ, ਗਿਰਾਵਟ ਦੇ ਵਿੱਚ ਚਲ ਗਈ ਹੈ ਸਿਆਸੀ ਤੌਰ ਤੇ, ਉਹਨਾਂ ਨੂੰ ਆਪ ਨਹੀਂ ਸਮਝ ਲੱਗ ਰਹੀ। ਔਰ ਸ਼੍ਰੋਮਣੀ ਅਕਾਲੀ ਦਲ ਨੇ ਜਾਂ ਜਾਣੇ ਜਾਂ ਅਣਜਾਣੇ ਦੇ ਵਿੱਚ ਜਿਹੜੀਆਂ ਗਲਤੀਆਂ ਹੋਈਆਂ, ਉਹਨਾਂ ਗਲਤੀਆਂ ਤੋਂ ਸਿੱਖਿਆ ਸ਼੍ਰੋਮਣੀ ਅਕਾਲੀ ਦਲ ਨਹੀਂ ਲੈ ਰਿਹਾ। ਜਦ ਤੱਕ ਸ਼੍ਰੋਮਣੀ ਅਕਾਲੀ ਦਲ ਸਿੱਖਿਆ ਨਹੀਂ ਲਊਗਾ ਆਪਣੀਆਂ ਗਲਤੀਆਂ, ਸਿਆਣੇ ਕਹਿੰਦੇ ਨੇ ਕਿ ਪਿਛਲੀਆਂ ਜਿਹੜੀਆਂ ਗਲਤੀਆਂ ਨੇ ਉਹਨੂੰ ਧਿਆਨ ਵਿੱਚ ਰੱਖ ਦਿਓ, ਅੱਗੇ ਵਧੋ। ਪਰ ਅਕਾਲੀ ਦਲ ਸ਼ਾਇਦ ਹਾਲੇ ਅੱਗੇ ਨਹੀਂ ਵਧ ਰਿਹਾ। ਇਸੇ ਕਰਕੇ ਉਹਨਾਂ ਕਿਹਾ ਕਿ ਅਕਾਲੀ ਦਲ ਨੇ 2019 'ਚ ਵੀ ਗਲਤੀ ਕੀਤੀ ਕਿ ਪਰਮਜੀਤ ਕੌਰ ਖਾਲੜਾ ਦੇ ਖਿਲਾਫ ਕੈਂਡੀਡੇਟ ਕੀਤਾ ਤੇ ਹੁਣ ਫਿਰ ਸਾਡੇ ਖਿਲਾਫ, ਉਹਨਾਂ ਕਹਿੰਦੇ ਸਾਡੇ ਖਿਲਾਫ ਮਤਲਬ ਕੈਂਡੀਡੇਟ ਸ਼੍ਰੋਮਣੀ ਅਕਾਲੀ ਦਲ ਨੂੰ ਨਹੀਂ ਖੜਿਆ ਕਰਨਾ ਚਾਹੀਦਾ।
ਆਮ ਚਰਚਾ ਚੱਲਦੀ ਹੈ ਕਿ ਕਹਿਣ ਨੂੰ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਸਭ ਤੋਂ ਵੱਧ ਕਿਹਾ ਕਿ ਅਸੀਂ ਪੰਥਕ ਆ ਜਾਂ ਖੇਤਰੀ ਪਾਰਟੀ ਦਾ ਵੀ ਦਾਅਵਾ ਕੀਤਾ। ਕਹਿੰਦੇ ਕਿ ਕੰਮਾਂ ਤੋਂ ਪਛਾਣੇ ਜਾਂਦੇ ਆ ਕਿ ਪਾਰਟੀ ਕਿਹੜੀ ਹੈ, ਪੰਥਕ ਹੈ ਕਿ ਨਹੀਂ, ਖੇਤਰੀ ਹੈ ਕਿ ਨਹੀਂ। ਜਦੋਂ ਵੱਧ ਅਧਿਕਾਰਾਂ ਲਈ ਲੜਨਾ ਨਹੀਂ, ਸਮਝੌਤੇ ਕਰ ਲੈਣੇ ਆ, ਚਾਹੇ ਰਾਜਧਾਨੀ ਚੰਡੀਗੜ੍ਹ ਦੀ ਗੱਲ ਹੋਵੇ ਜਾਂ ਫਿਰ ਹੋਰ ਵੱਧ ਅਧਿਕਾਰਾਂ ਦੀ ਗੱਲ ਹੋਵੇ ਜਾਂ ਪੁਰਾਣੇ ਜਿਹੜੀ ਬੇਇਨਸਾਫੀ ਹੋਈ ਉਹਨਾਂ ਨੂੰ ਇਨਸਾਫ ਦਿਵਾਉਣ ਦੀ ਗੱਲ ਹੋਵੇ, ਕਦੇ ਗੱਲ ਹੀ ਨਹੀਂ ਹੁੰਦੀ। ਬੰਦੀ ਸਿੰਘਾਂ ਦੇ ਰਿਹਾਈ ਦੀ ਗੱਲ ਨਹੀਂ ਹੁੰਦੀ ਜਦੋਂ ਸੱਤਾ 'ਚ ਹੁੰਦੇ ਆ। ਤਾਂ ਕੀ ਕੱਲ ਨੂੰ ਅੰਮ੍ਰਿਤਪਾਲ ਜੇਕਰ ਸ਼੍ਰੋਮਣੀ ਅਕਾਲੀ ਦਲ ਦੀ ਜਗ੍ਹਾ ਦੇ ਉੱਤੇ ਖਡੂਰ ਸਾਹਿਬ ਦੀ ਗੱਲ ਕਰ ਲਈਏ, ਜੇ ਉੱਥੋਂ ਹੀ ਨੁਮਾਇੰਦਗੀ ਕਰਦੇ ਆ, ਤੇ ਜਿਹੜੇ ਮਸਲੇ ਸ਼੍ਰੋਮਣੀ ਅਕਾਲੀ ਦਲ ਤੋਂ ਹੱਲ ਉਵੇਂ ਢੰਗ ਨਾਲ ਨਹੀਂ ਹੋ ਪਾਏ, ਜਿਨ੍ਹਾਂ ਤੇ ਸਵਾਲ ਉੱਠਦੇ ਆ, ਕੀ ਅੰਮ੍ਰਿਤਪਾਲ ਕਾਬਲ ਹੋ ਜਾਣਗੇ, ਕਰ ਲੈਣਗੇ ਮਸਲੇ ਹੱਲ? ਕਿਤੇ ਕੱਲ ਨੂੰ ਇਹ ਨਾ ਹੋਵੇ ਕਿ ਅਸੀਂ ਤੇ ਇਕੱਲੇ ਆ।
ਇੱਕ ਇਹ ਵੀ ਸਵਾਲ ਹੈ ਕਿ ਇਕੱਲਾ ਬੰਦਾ ਕਰ ਵੀ ਕਰਦਾ, ਉਹ ਤੋਂ ਵੱਧ ਤੋਂ ਆਪਾਂ ਮੰਨ ਕੇ ਚੱਲਦੇ ਕਿ ਅੰਮ੍ਰਿਤਪਾਲ ਜਿੱਤ ਜਾਂਦੇ ਨੇ ਤੇ ਪਾਰਲੀਮੈਂਟ ਦੇ ਉਹ ਪੰਜਾਬ ਦੀ ਪੰਥਕ ਮੁੱਦਿਆਂ ਦੀ ਗੱਲ ਕਰਦੇ ਰਹਿਣਗੇ। ਸਵਾਲ ਹੈ ਕਿ ਜਦ ਤੱਕ ਤੁਹਾਡੇ ਕੋਲ ਸੱਤਾ ਨਹੀਂ ਆਉਂਦੀ ਓਨਾ ਚਿਰ ਨਹੀਂ ਅੱਗੇ। ਅਕਾਲੀ ਦਲ ਨੇ ਸੱਤਾ ਹੰਡਾਈ ਆ, ਕਈ ਵਾਰ ਹੰਡਾਈ ਆ। ਹੁਣ ਅਕਾਲੀ ਦਲ ਦੀਆਂ ਕੀ ਮਜਬੂਰੀਆਂ ਕਮਜ਼ੋਰੀਆਂ ਰਹੀਆਂ, ਇਹ ਤੇ ਅਕਾਲੀ ਦਲ ਨੂੰ ਪਤਾ ਲੱਗ ਗਿਆ ਹੋਊਗਾ ਕਿ ਅਸੀਂ ਅੱਜ ਕਿੱਥੇ ਸਾਡੀਆਂ ਸਰਕਾਰਾਂ ਚੱਲਦੀਆਂ ਤੇ ਕਿੱਥੇ ਸਾਨੂੰ ਲੋਕੀ ਹੁਣ ਕਹਿੰਦੇ ਕਿ ਇਹ ਤੇ ਸਕੂਟਰ ਪਾਰਟੀ ਆ। ਹੁਣ ਬਹੁਤ ਸਾਰੇ ਮੁੱਦੇ ਨੇ, ਉਹ ਮੁੱਦਿਆਂ ਦੀ ਤੇ ਲੋਕਾਂ ਨੂੰ ਵੀ ਪਤਾ ਹੈਗਾ। ਉਹ ਅੰਮ੍ਰਿਤਪਾਲ ਸਿੰਘ ਜਾਂ ਅੰਮ੍ਰਿਤਪਾਲ ਸਿੰਘ ਦੇ ਬਾਪੂ ਤਰਸੇਮ ਸਿੰਘ ਹੋਣਾਂ ਨੂੰ ਥੋੜਾ ਪਤਾ ਹੈਗਾ, ਉਹ ਤੇ ਸਾਰੇ ਪੰਜਾਬ ਨੂੰ ਪਤਾ ਕਿ ਕਿਹੜੇ ਪੰਥਕ ਮੁੱਦੇ ਨੇ। ਔਰ ਇਹਦਾ ਨਿਤਾਰਾ ਤੇ ਹੋਣਾ ਚਾਹੀਦਾ ਕਿ ਆਖਰ ਮਸਲੇ ਹੱਲ ਕਿਉਂ ਨਹੀਂ ਹੋਏ। ਇੱਕੋ ਇੱਕ ਅਜਿਹੀ ਕੌਮ ਹੈ ਜਿਹਦੇ ਮਸਲੇ ਨਹੀਂ ਹਾਲੇ ਤੱਕ ਹੋਏ। ਬਾਕੀ ਹਿੰਦੁਸਤਾਨ 'ਚ ਵਸਦੇ ਸਾਰੇ ਭਾਈਚਾਰੇ ਦੇ ਮਸਲੇ ਹੱਲ ਸਮੇਂ-ਸਮੇਂ ਹੁੰਦੇ ਰਹੇ ਨੇ। ਸਾਡੇ ਨਾਲ ਤੇ ਪੰਜਾਬ ਦੇ ਨਾਲ ਵਿਤਕਰਾ ਰਿਹਾ, ਚਾਹੇ ਉਹ ਚੰਡੀਗੜ੍ਹ ਦੇ ਰੂਪ ਦੇ ਵਿੱਚ, ਚਾਹੇ ਪੰਜਾਬੀ ਬੋਲਦੇ ਇਲਾਕਿਆਂ ਦੇ ਰੂਪ ਦੇ ਵਿੱਚ, ਚਾਹੇ ਪਾਣੀਆਂ ਦੇ ਮਸਲੇ ਦੇ ਵਿੱਚ, ਚਾਹੇ ਉਦਯੋਗ ਦੇ ਮਸਲੇ ਦੇ ਵਿੱਚ, ਚਾਹੇ ਇੰਡਸਟਰੀ ਦੇ ਮਸਲੇ ਦੇ ਵਿੱਚ, ਚਾਹੇ ਪਹਾੜੀ ਖੇਤਰਾਂ ਨੂੰ ਜਿਹੜਾ ਰਿਆਇਤਾਂ ਦਿੱਤੀਆਂ ਉਸ ਮਸਲੇ ਦੇ ਵਿੱਚ, ਸਾਡੇ ਨਾਲ ਤੇ ਪਲ ਪਲ ਤੇ ਦਗੇ ਹੋਏ ਨੇ। ਪੰਜਾਬੀ ਸੂਬਾ ਬਣਾਉਣ ਲੱਗੇ, ਸਾਡੇ ਨੂੰ ਬੜਾ ਵੱਡਾ ਧੋਖਾ ਹੈ। ਸੈਂਟਰ ਸਰਕਾਰ ਦੇ ਜਿਹੜਾ ਵੀ ਜਿਹਨੇ ਰਾਜ ਕੀਤਾ, ਪੰਜਾਬ ਨੂੰ ਮਤਰੇਈ ਮਾਂ ਵਾਲਾ ਸਲੂਕ ਕੀਤਾ, ਇਹ ਇਤਿਹਾਸ ਗਵਾਹ, ਔਰ ਜਿਹੜੀਆਂ ਸੈਂਟਰ ਦੇ ਵਿੱਚ ਸਰਕਾਰਾਂ ਰਹੀਆਂ ਉਹ ਮੁਨਕਰ ਨਹੀਂ ਹੋ ਸਕਦੀਆਂ। ਪੰਜਾਬ ਦੇ ਕਾਂਗਰਸੀ ਹੋਣ, ਪੰਜਾਬ ਦੇ ਅਕਾਲੀ ਦਲ ਹੋਣ, ਉਹਨਾਂ ਨੂੰ ਇਸ ਮਸਲੇ ਦੇ ਵਿੱਚ ਬੋਲਣ ਦਾ ਮੈਨੂੰ ਲੱਗਦਾ ਕਿ ਕੋਈ ਹੱਕ ਨਹੀਂ ਹੈ। ਹੁਣ ਇਹ ਜਿਹੜੀ ਗੱਲਾਂ ਸਵਾਲ ਖੜੇ ਕੀਤੇ ਮੁੱਦੇ ਨੇ ਜਿਹੜੇ Amritpal Singh ਹੋਣਾਂ ਦੇ ਬਾਪੂ ਇਹ ਮੁੱਦੇ ਬਣਾਉਣ ਦੀ ਗੱਲ ਕਰ ਰਹੇ ਨੇ, ਕਿਉਂਕਿ ਖਡੂਰ ਸਾਹਿਬ ਨੂੰ ਆਪਾਂ ਇੱਕ ਵੱਖਰੇ ਤੌਰ ਤੇ ਸੀਟ ਦੇ ਤੌਰ ਤੇ ਦੇਖ ਰਹੇ ਕਿ ਇੱਕ ਆਜ਼ਾਦ ਉਮੀਦਵਾਰ ਮੈਦਾਨ ਵਿੱਚ ਆਏ ਨੇ। ਉਹ ਜਿਹੜੇ ਸਵਾਲ ਉਹ ਖੜੇ ਕਰ ਰਹੇ ਨੇ, ਇਹਨਾਂ ਜਵਾਬ ਤੇ ਅਕਾਲੀ ਦਲ ਕੋਲ ਵੀ ਹੈ ਨਹੀਂ। ਹੁਣ ਇੱਕ ਐਮਪੀ ਜਿੱਤ ਕੇ ਪਾਰਲੀਮੈਂਟ ਦੇ ਵਿੱਚ ਗੱਲਾਂ ਹੋਣਗੀਆਂ, ਰਿਕਾਰਡ ਦਾ ਹਿੱਸਾ ਬਣ ਜਾਂਦੀਆਂ। ਤੁਸੀਂ ਪਹਿਲੀ ਗੱਲ, ਪਾਰਲੀਮੈਂਟ ਕਿੰਨੇ ਕੁ ਦਿਨ ਚੱਲਦੀ ਸਾਲ ਦੇ ਵਿੱਚ? 50 ਦਿਨ ਤੋਂ ਜ਼ਿਆਦਾ ਨਹੀਂ ਚੱਲਦੀ। 50 ਦਿਨ ਦੇ ਵਿੱਚ ਇੱਕ ਬੰਦੇ ਨੂੰ ਕਿੰਨਾ ਕੁ ਡੇਲੀ ਟਾਈਮ ਮਿਲਦਾ ਹੋਊਗਾ, ਉਹ ਵੀ ਮੈਟਰ ਕਰਦਾ। ਪਰ ਦੂਜੀ ਜਿਹੜੀ ਗੱਲ ਹੈ, ਹੋ ਸਕਦਾ ਕਿ ਕੱਲ੍ਹ ਨੂੰ ਜੇ Amritpal Singh ਹੋਣੀ ਜਿੱਤ ਜਾਂਦੇ ਨੇ ਤੇ ਹੋ ਸਕਦਾ ਕਿ ਬਾਅਦ ਚ ਉਹਦੇ ਪਿੱਛੇ ਅਕਾਲੀ ਦਲ ਲੱਗ ਜੇ, ਇੱਕ ਅਕਾਲੀ ਦਲ ਨਿਕਲ ਕੇ ਉਹਦੇ ਨਾਲ ਲੱਗ ਜੇ। ਅਕਾਲੀ ਦਲ ਦੀ ਤੇ ਇਸ ਸਮੇਂ ਸਥਿਤੀ ਇਹ ਬਣੀ ਪਈ ਹੋਈ ਨਾ ਕਿ ਅਕਾਲੀ ਦਲ ਕਰ ਕੀ ਰਿਹਾ ਹੈਗਾ। ਤੇ ਹੋ ਸਕਦਾ ਕਿ ਇੱਕ ਨਵਾਂ, ਕਿਉਂਕਿ ਇੱਕ ਸਪੇਸ ਹੈ ਕਿ ਅਕਾਲੀ ਦਲ ਕੋਈ ਨਾ ਕੋਈ ਕਮਾਂਡ ਕਰੂਗਾ, ਕਿਉਂਕਿ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਬੜੀਆਂ ਅੰਦਰੂਨੀ ਤੇ ਬਾਹਰੀ ਚੁਣੌਤੀਆਂ ਨੇ ਕਿ ਲੀਡਰਸ਼ਿਪ ਦੀ ਸਵਾਲ ਖੜੇ ਕੀਤੇ ਗਏ ਨੇ। ਜਿਨ੍ਹਾਂ ਨੇ ਲੀਡਰਸ਼ਿਪ ਦੇ ਸਵਾਲ ਖੜੇ ਕੀਤੇ, ਉਹ ਅੱਜ ਕੱਲ੍ਹ ਪਾਰਲੀਮੈਂਟ ਦੇ ਸੰਗਰੂਰ ਦੀ ਟਿਕਟ ਤੋਂ ਚੋਣ ਲੜ ਰਹੇ ਨੇ। ਹੁਣ ਇਹ ਜਿਹੜੇ ਮਸਲੇ ਆ ਗਏ ਨੇ ਕਿ ਜੇ ਆਪਾਂ ਜੇ ਦੇ ਸਿਆਸਤ ਦੇ ਵਿੱਚ, ਜ਼ਿੰਦਗੀ ਦੇ ਵਿੱਚ ਜੇ ਵਾਲਾ ਤੇ ਸ਼ਬਦ ਹੁੰਦਾ ਨਹੀਂ, ਪਰ ਇੱਕ ਸੰਭਾਵਨਾ ਜੀ ਕਹਿ ਸਕਦੇ ਆਪਾਂ। ਜੇ ਸੰਭਾਵਨਾ, ਜੇ ਇਹੋ ਜਿਹੇ ਹਾਲਾਤ ਬਣ ਗਏ ਤੇ ਇਹ ਵੀ ਹੋ ਸਕਦਾ ਕਿ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਲੀਡ ਕਰ ਲੇ, ਔਰ ਉਹਦੇ 'ਚ ਸਾਰੀਆਂ ਪਾਰਟੀਆਂ, ਸਾਰੇ ਧਰਮਾਂ ਦਾ ਵੀ ਹੁਣ ਗੱਲ ਹੋਏਗੀ। ਹੁਣ ਇਹ ਜਿਹੜਾ ਮਸਲਾ ਕਿ ਹੁਣ ਉਹ ਕਿੰਨੀ ਸਿਆਣਪ ਦੇ ਨਾਲ ਇਲੈਕਸ਼ਨ ਲੜਦੇ ਨੇ, ਕਿੰਨੀ ਉਹਨਾਂ ਦੀ ਮੈਨੇਜਮੈਂਟ ਚੰਗੀ ਹੈਗੀ ਆ, ਕਿੰਨੇ ਲੋਕਾਂ ਨੂੰ ਇਹ ਗੱਲ ਜਚਾਉਣ ਵਾਸਤੇ ਆਪਣੇ ਆਪ ਨੂੰ ਪੇਸ਼ ਕਰਦੇ ਨੇ ਕਿ ਸਿਰਫ ਇੱਕੋ ਗੱਲ ਨਹੀਂ ਹੋਈ ਕੌਮ ਦੀ, ਹਰ ਪੰਥ ਦੀ ਗੱਲ ਹੋਊਗੀ, ਹਰ ਕੌਮ ਦੀ ਗੱਲ ਹੋਊਗੀ, ਹਰ ਭਾਈਚਾਰੇ ਦੀ ਗੱਲ ਹੋਊਗੀ। ਔਰ ਪੰਜਾਬ ਦਾ ਖਾਸ ਕਰਕੇ ਜਿਹੜੇ ਯੂਪੀ ਬਿਹਾਰ ਬੈਠ ਕੇ ਹਿੰਦੂਆਂ ਨੂੰ ਜਾਂ ਜਿਹੜੀਆਂ ਪਾਰਟੀਆਂ ਪੰਜਾਬ ਦੇ ਹਿੰਦੂ ਨੂੰ ਭੜਕਾਉਣ ਦੀ ਕੋਸ਼ਿਸ਼ ਕਰਦੇ ਨੇ, ਉਹ ਤੇ ਆਪਣੇ ਦਿਮਾਗ ਚੋਂ ਹੀ ਕੱਢਦੇ ਨੇ ਕਿ ਇਸ ਧਰਤੀ ਨੂੰ ਤੁਸੀਂ ਧਰਮ ਦੇ ਆਧਾਰ ਤੇ ਵੰਡ ਸਕਦੇ ਹੋ। ਇਸ ਧਰਤੀ ਦੇ ਵਸਦੇ ਲੋਕ, ਸਿੱਖਾਂ ਦੀਆਂ ਕੁੜੀਆਂ ਹਿੰਦੂਆਂ ਵੱਲ, ਹਿੰਦੂਆਂ ਦੀ ਕੁੜੀਆਂ ਸਿੱਖਾਂ ਵੱਲ ਆਏ, ਹਿੰਦੂ ਗੁਰਦੁਆਰਿਆਂ 'ਚ ਜਾਂਦੇ ਨੇ, ਸਿੱਖ ਮੰਦਰਾਂ 'ਚ ਜਾਂਦੇ ਨੇ, ਸਿੱਖ ਮਸਜਿਦਾਂ 'ਚ ਵੀ ਜਾਂਦੇ, ਮੁਸਲਮਾਨ ਗੁਰੂ ਘਰੋਂ ਕੜਾਹ ਪ੍ਰਸ਼ਾਦ ਦੀ ਦੇਗ ਖਾ ਕੇ ਬਿਸਮਿੱਲਾ ਕਹਿ ਕੇ ਛਕ ਲੈਂਦੇ ਨੇ।
ਇਹ ਧਰਤੀ, ਇਸ ਧਰਤੀ ਦੀ ਖੂਬਸੂਰਤੀ ਹੈ, ਦੂਜੀ ਧਰਤੀ ਦੀ ਕੋਈ ਖੂਬਸੂਰਤੀ ਨਹੀਂ ਹੈ। ਜਾਂ ਬਾਕੀ ਜਿਹੜੇ ਸਾਡੇ ਸੂਬੇ ਨੇ ਗਵਾਂਢੀ ਵੀ, ਇੱਥੇ ਦੇ ਬਹੁਤ ਬਾਬੇ ਨਾਨਕ ਦੀ ਧਰਤੀ ਦੇ ਤੇ ਇਹੋ ਤੇ ਫਲ ਆ ਕਿ ਧਰਤੀ ਉਜੜਦੀ ਵੀ ਰਹੀ, ਵਸਦੀ ਵੀ ਤੇ ਤਰੱਕੀ ਵੀ ਕਰਦੇ ਰਹੇ ਨੇ। ਤੇ ਜਿਨ੍ਹਾਂ ਨੇ ਵਾਰ-ਵਾਰ ਪੰਜਾਬ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਨਾ, ਉਸ ਅੱਗ ਦੇ ਵਿੱਚ ਉਹ ਆਪ ਝੁਲਸੇ ਨੇ। ਜਦ ਤੱਕ, ਕਿਉਂਕਿ ਸਾਡੀ ਨੀਂਹ ਬਾਬੇ ਨਾਨਕ ਨੇ, ਤੇ ਬਾਬੇ ਨਾਨਕ ਨੇ ਤੇ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ ਗੱਲ ਕੀਤੀ ਹੈਗੀ ਹੈ। ਜਿਹੜਾ ਉਸ ਪਾਰਟੀ ਤੇ ਪਹਿਰਾ ਦਊਗਾ ਉਹ ਕਾਮਯਾਬ ਰਹੂਗਾ, ਜਿਹੜਾ ਵੰਡਣ ਦੀ ਕੋਸ਼ਿਸ਼ ਕਰੂਗਾ, ਅੱਗ ਲਾਉਣ ਦੀ ਕੋਸ਼ਿਸ਼ ਕਰੂਗਾ, ਉਹ ਪਹਿਲਾਂ ਵੀ ਝੁਲਸੇ ਨੇ ਅੱਗ ਦੇ ਵਿੱਚ। ਇਤਿਹਾਸ ਫਰੋਲ ਕੇ ਦੇਖੀਏ ਤੇ ਉਹ ਜੇ ਅੱਜ ਲਾਉਣਗੇ ਤੇ ਅੱਜ ਵੀ ਅੱਗ ਦੇ ਵਿੱਚ ਝੁਲਸਣਗੇ। ਇਹ ਤੇ ਪ੍ਰਤੱਖ ਪ੍ਰਮਾਣ ਹੈ। ਇਹ ਤੇ ਕਿਤੇ ਪੰਜਾਬ ਦੀ ਕਿਹੜੀ ਕਿੱਡੀ ਕਿਤੇ ਪੁਰਾਣੀ ਹਿਸਟਰੀ 'ਚ ਸਾਨੂੰ ਹਜ਼ਾਰਾਂ ਸਾਲ ਪਿੱਛੇ ਜਾਣ ਦੀ ਲੋੜ ਆ? ਇੰਨੀ ਕਿ ਜਿੰਨੇ ਕਿ 550 ਸਾਲ ਦੇ ਇਤਿਹਾਸ ਦੇ ਵਿੱਚ ਸਭ ਕੁਝ ਸਪਸ਼ਟ ਹੈਗਾ।
ਜੀ, ਇੱਕ ਅਗਲਾ ਮਸਲਾ ਹੈ ਕਿ ਪੰਜਾਬ ਦੀ ਸਿਆਸਤ ਦੇ ਵਿੱਚ ਹੋਰ ਗੱਲਾਂ ਨੇ, ਬਾਹਰ ਹੋਰ ਨੇ, ਪਰ ਪੂਰੀ ਦੇਸ਼ ਦੀ ਸਿਆਸਤ ਸਰਗਰਮ ਹੈ। ਜੇ ਗੱਲ ਕਰੀਏ ਮੁੱਖ ਮੰਤਰੀ ਪੰਜਾਬ ਦੀ bhagwant mann ਦੀ, ਤਾਂ ਗੁਜਰਾਤ ਵਿੱਚ ਆਪਣੇ ਉਮੀਦਵਾਰ ਲਈ ਚੋਣ ਪ੍ਰਚਾਰ ਤਾਂ ਕਰ ਹੀ ਰਹੇ ਸੀ, ਨਾਲ ਕਹਿੰਦੇ ਕਿ ਜਿੱਥੇ ਜਿੱਥੇ ਗੁਜਰਾਤ ਵਾਲਿਓ, ਗੁਜਰਾਤੀਓ ਭਾਈਓ, ਕਿ ਜਿੱਥੇ ਜਿੱਥੇ ਇੰਡੀਆ ਗੱਠਜੋੜ ਦੇ ਉਮੀਦਵਾਰ ਨੇ ਉਹਨਾਂ ਨੂੰ ਵੀ ਵੋਟ ਪਾਉਣੀ ਹੈ। ਹੁਣ ਇਹ ਮੰਨ ਲਿਆ ਜਾਵੇ ਕਿ ਇੰਡੀਆ ਗੱਠਜੋੜ ਦੇ ਲਈ ਵੀ ਪ੍ਰਚਾਰ ਕਰ ਦਿੱਤਾ ਮੁੱਖ ਮੰਤਰੀ bhagwant mann ਨੇ ਸ਼ੁਰੂ?
ਲਾਜ਼ਮੀ ਤੌਰ ਤੇ ਕਰਨਾ ਪੈਣਾ, ਕਿਉਂਕਿ ਤੁਹਾਡਾ ਟਾਰਗੇਟ ਹੀ ਇੱਕ ਹੈ ਨਾ, ਤੁਹਾਡਾ ਸਿਆਸੀ ਸ਼ਰੀਕ ਹੀ ਇੱਕ ਆ, ਉਹ ਬੀਜੇਪੀ, ਉਹਨੂੰ ਲੈ ਕੇ ਤੇ ਤੁਹਾਨੂੰ ਲੜਾਈ ਲੜਨੀ ਪੈਣੀ ਨਾ। ਹੁਣ ਗੁਜਰਾਤ ਦੇ ਵਿੱਚ ਇੰਡੀਆ ਗੱਠਜੋੜ ਦੇ ਵੱਲੋਂ ਕੌਣ ਲੜ ਰਿਹਾ ਹੈਗਾ? ਬੀਜੇਪੀ ਆਪ ਦੀ ਇੱਕ ਅੱਧੀ ਸੀਟ ਆ, ਬਾਕੀ ਤੇ ਕਾਂਗਰਸ ਲੜ ਰਹੀ ਆ। ਤੇ ਇਸ ਕਰਕੇ ਬਾਹਰ ਤੁਸੀਂ ਕਹਿ ਰਹੇ ਕਿ ਇੰਡੀਆ ਗੱਠਜੋੜ ਨੂੰ ਜਿਤਾਓ, ਪੰਜਾਬ ਜਾ ਕੇ ਕਹਿੰਦੇ ਕਿ ਮੈਨੂੰ 13 ਤੋਂ ਮੈਨੂੰ 13 ਹੱਥ ਚਾਹੀਦੇ ਨੇ। ਉਹ ਹੁਣ ਇਹ ਇਸੇ ਕਰਕੇ ਕੱਲ ਸ਼੍ਰੋਮਣੀ ਅਕਾਲੀ ਦਲ ਨੇ ਵੀ ਇੱਕ ਟਵੀਟ ਕੀਤਾ ਸੀ ਕਿ ਦੋਨਾਂ ਪਾਰਟੀਆਂ ਨੇ ਇੱਕ ਦੂਜੇ ਦੇ ਖਿਲਾਫ ਡੰਮੀ ਕੈਂਡੀਡੇਟ ਪੈਦਾ ਕੀਤੇ ਹੈਗੇ ਨੇ, ਡੰਮੀ ਕੈਂਡੀਡੇਟ ਦਿੱਤੇ ਨੇ। ਉਦਾਹਰਨ ਦੇ ਤੌਰ ਤੇ ਕਹਿੰਦੇ ਸੁਖਜਿੰਦਰ ਰੰਧਾਵਾ ਬੜਾ ਮਜ਼ਬੂਤ ਕੈਂਡੀਡੇਟ ਆ, ਉੱਥੇ ਸ਼ੈਰੀ ਕਲਸੀ ਨੂੰ ਦੇ ਦਿੱਤਾ ਹੈਗਾ। ਕਹਿੰਦੇ ਹੁਸ਼ਿਆਰਪੁਰ ਬਹੁਤ ਸਟਰੋਂਗ ਕੈਂਡੀਡੇਟ ਆ ਡਾਕਟਰ ਰਾਜਕੁਮਾਰ ਚੱਬੇਵਾਲ, ਉੱਥੇ ਬੀਬੀ ਉਹ ਕੀ ਦਾ ਨਾਂ ਉਹਦੇ ਨਾਲ ਕਿਹੜੀ ਹੈ, ਉਹਨੂੰ ਕਾਂਗਰਸ ਪਾਰਟੀ ਜਾਮਨੀ ਗੋਮਰ ਨੂੰ ਦੇ ਦਿੱਤੀ ਹੈਗੀ ਨੇ। ਫਰੀਦਕੋਟ ਕਹਿੰਦੇ ਕਰਮਜੀਤ ਬਹੁਤ ਅਨਮੋਲ ਕੈਂਡੀਡੇਟ ਮਜ਼ਬੂਤ ਆ, ਕਾਂਗਰਸ ਨੇ ਅਮਰਜੀਤ ਕੌਰ ਸਾਹੋਕੇ ਨੂੰ ਦੇ ਦਿੱਤੀ ਆ। ਕਹਿੰਦੇ ਅੰਮ੍ਰਿਤਸਰ ਗੁਰਜੀਤ ਸਿੰਘ ਔਜਲਾ ਬੜੇ ਮਜ਼ਬੂਤ ਆ, ਕੁਲਦੀਪ ਸਿੰਘ ਧਾਲੀਵਾਲ ਨੂੰ ਦੇ ਦਿੱਤੀ ਟਿਕਟ। ਕਹਿੰਦੇ ਇੱਥੇ ਅਨੰਦਪੁਰ ਸਾਹਿਬ ਮਲਵਿੰਦਰ ਸਿੰਘ ਕੰਗ ਬੜੇ ਸਟਰੋਂਗ ਆ, ਸੰਗਰੂਰ ਤੋਂ ਲਿਆ ਕੇ ਵਿਜੇਂਦਰ ਸਿੰਗਲਾ ਨੂੰ ਦੇ ਦਿੱਤੇ। ਕਹਿੰਦੇ ਸੰਗਰੂਰ ਸੁਖਪਾਲ ਸਿੰਘ ਖਹਿਰਾ ਮਜ਼ਬੂਤ ਆ, ਉੱਥੇ ਮੀਤ ਹੇਰ ਨੂੰ ਦੇ ਦਿੱਤੀ ਆ। ਕਹਿੰਦੇ ਉੱਥੇ ਡਾਕਟਰ ਗਾਂਧੀ ਪਟਿਆਲੇ ਮਜ਼ਬੂਤ ਆ, ਉੱਥੇ ਡਾਕਟਰ ਬਲਬੀਰ ਸਿੰਘ ਨੂੰ ਦੇ ਦਿੱਤੀ ਹੈਗੀ। ਇਹ ਜਿਹੜੇ ਖੜੇ ਕਰ ਰਹੇ ਨਾ ਜੀ ਕਿ ਉੱਥੇ ਕਹਿੰਦੇ ਖੁੱਡੀਆਂ ਸਾਹਿਬ ਬੜੇ ਬਠਿੰਡੇ ਮਜ਼ਬੂਤ ਆ, ਉੱਥੇ ਕਿਹਨੂੰ ਲਿਆ ਕੇ ਦੇ ਦਿੱਤਾ ਹੈਗਾ ਜੀ?
ਜੀਤਮਿੰਦਰ ਸਿੱਧੂ ਨੂੰ। ਲੁਧਿਆਣੇ ਕਹਿੰਦੇ ਕਿ ਰਾਜਾ ਵੜਿੰਗ ਬਹੁਤ ਮਜ਼ਬੂਤ ਕੈਂਡੀਡੇਟ ਆ, ਉੱਥੇ ਕਿਹਨੂੰ ਟਿਕਟ ਦੇ ਦਿੱਤੀ? ਅਸ਼ੋਕ ਪਰਾਸ਼ਰ ਪੱਪੀ ਨੂੰ। ਇਹ ਅਕਾਲੀ ਦਲ ਨੇ ਟਵੀਟ ਕੀਤਾ ਹੈਗਾ, ਇਹ ਸੋਸ਼ਲ ਮੀਡੀਆ ਦੀ ਗੱਲ ਹੈ। ਇਸ ਕਰਕੇ ਹੁਣ ਸਵਾਲ ਖੜੇ ਹੋ ਰਹੇ ਨੇ ਕਿ ਬਾਹਰ ਤੇ ਤੁਸੀਂ ਇੱਕ ਦੂਜੇ ਨੂੰ ਕਹਿੰਦੇ ਕਿ ਸਾਨੂੰ ਵੋਟਾਂ ਪਾਓ, ਇੰਡੀਆ ਗੱਠਜੋੜ ਨੂੰ ਪਾਓ, ਪੰਜਾਬ ਆ ਕੇ ਕਹਿੰਦੇ ਕਿ ਮੈਨੂੰ 13 ਹੱਥ ਹੋਰ ਚਾਹੀਦੇ ਨੇ। ਹੁਣ 13 ਹੱਥ ਜਿਹੜੇ ਨੇ ਉਹ ਲੋਕ ਹੁਣ ਇਸੇ ਕਰਕੇ ਅਕਾਲੀ ਦਲ ਤੇ ਬੀਜੇਪੀ ਵਾਲੇ ਕਹਿ ਰਹੇ ਨੇ ਕਿ ਮਿਲੇ ਹੋਏ ਨੇ। ਹੁਣ ਇਹ ਜਿਹੜੇ ਪੰਜਾਬ ਦੇ ਵਿੱਚ ਤੇ ਕਾਂਗਰਸ ਪਾਰਟੀ ਦੇ ਲੀਡਰਾਂ ਦੀ ਲਾ ਲਓ ਕਿ ਉਹ ਗੱਠਜੋੜ ਨਹੀਂ ਹੋਣ ਦਿੱਤਾ ਤੇ ਦਿੱਲੀ ਗੱਠਜੋੜ ਹੋ ਗਿਆ ਸੀ। ਦਿੱਲੀ ਵਾਲਾ ਇਹਨਾਂ ਦਾ ਇਸੇ ਕਰਕੇ ਜਿਹੜਾ ਪ੍ਰਧਾਨ ਹਰਵਿੰਦਰ ਸਿੰਘ ਲਵਲੀ, ਜਿਹੜੇ ਐਜੂਕੇਸ਼ਨ ਮਿਨਿਸਟਰ ਰਹਿ ਚੁੱਕੇ ਨੇ ਕਾਂਗਰਸ ਦੀ ਸਰਕਾਰ ਦੇ ਵਿੱਚ, ਉਹ ਭੱਜ ਕੇ ਅੱਜ ਬੀਜੇਪੀ 'ਚ ਸ਼ਾਮਲ ਹੋ ਗਏ ਨੇ ਵੀ ਮੈਂ ਗੱਠਜੋੜ ਤੋਂ ਦੁਖੀ ਆ, ਵੀ ਅਸੀਂ ਤੇ ਸਾਡਾ ਉੱਥੇ ਇੱਟ ਖੜਕਾ ਰਿਹਾ। ਸਾਡੀ ਜਿਹੜੀ ਸ਼ੀਲਾ ਦੀਕਸ਼ਿਤ 3 ਵਾਰ ਮੰਤਰੀ, ਜਿੰਨਾ ਕੰਮ ਸ਼ੀਲਾ ਦੀਕਸ਼ਿਤ ਨੇ ਦਿੱਲੀ ਵਿੱਚ ਕੀਤਾ ਸੀ ਨਾ ਉਸ ਤੋਂ ਪਹਿਲਾਂ ਹੋਇਆ ਤੇ ਨਾ ਬਾਅਦ ਦੇ ਵਿੱਚ ਹੋਇਆ। ਉਹਨੂੰ ਬਦਨਾਮ ਕੀਤਾ ਹੈਗਾ, ਉਹ ਚਾਹੇ ਇਸ ਸੰਸਾਰ ਦੇ ਵਿੱਚ ਉਹ ਨਹੀਂ ਨੇ ਹੁਣ। ਉਹ ਕਹਿੰਦੇ ਕਿ ਅਸੀਂ ਕਿਵੇਂ ਇਹਨਾਂ ਨਾਲ ਰਲ ਜਾਈਏ, ਉਹ ਛੱਡ ਕੇ ਚਲ ਗਏ, ਚਾਹੇ ਬਹਾਨਾ ਲਾ ਲਓ, ਐਨ ਮੌਕੇ ਛੱਡ ਕੇ ਚਲ ਗਏ। ਹੁਣ ਇਹ ਜਿਹੜੀ ਸਥਿਤੀ ਹੈ, ਲੋਕ ਤੇ ਸਵਾਲ ਖੜੇ ਕਰਨਗੇ ਕਿ ਗੁਜਰਾਤ ਜਾਓ ਜਾਂ ਦਿੱਲੀ ਜਾਓ ਜਾਂ ਹਰਿਆਣੇ ਜਾਓ, ਤੁਸੀਂ ਇੰਡੀਆ ਗੱਠਜੋੜ ਵਾਸਤੇ ਵੋਟਾਂ ਮੰਗਦੇ, ਪੰਜਾਬ 'ਚ ਕਹਿੰਦੇ ਕਿ ਨਹੀਂ ਮੈਨੂੰ 13 ਹੱਥ ਚਾਹੀਦੇ। ਉਹ ਸਵਾਲ ਖੜੇ ਹੋ ਰਹੇ ਨੇ ਕਿ ਕੀ ਇਹ ਗੱਠਜੋੜ ਕਿਵੇਂ ਦਾ। ਹਾਲਾਂਕਿ ਸਟੇਟ ਟੂ ਸਟੇਟ ਗੱਠਜੋੜ ਹੋਇਆ ਸੀ। ਪਹਿਲਾਂ ਰੌਲਾ ਸੀ ਕਿ ਬੰਗਾਲ ਦੇ ਵਿੱਚ ਕਿਵੇਂ ਗੱਠਜੋੜ ਹੋ ਜਾਊਗਾ, ਕਿਉਂਕਿ ਉੱਥੇ TMC Mamata Banerjee ਔਰ ਖੱਬੀਆਂ ਧਿਰਾਂ ਦਾ 36 ਦਾ ਅੰਕੜਾ, ਕੇਰਲਾ ਦੇ ਵਿੱਚ 36 ਦਾ ਅੰਕੜਾ। ਪਰ ਹੁਣ ਸਵਾਲ ਹੈ ਕਿ ਤੁਹਾਡਾ ਟਾਰਗੇਟ ਇੱਕ ਆ। ਹੁਣ ਪੰਜਾਬ ਦੇ ਵਿੱਚ ਜਿਹੜੇ ਸ਼੍ਰੋਮਣੀ ਅਕਾਲੀ ਦਲ ਨੇ ਜਿਹੜਾ ਟਵੀਟ ਦੇ ਜ਼ਰੀਏ ਲੋਕਾਂ ਨੂੰ ਸਮਝਾਉਣ ਦੀ ਗੱਲ ਕੀਤੀ, ਉਹਦੇ 'ਚ ਕਿੰਨੀ ਸੱਚਾਈ ਹੈ? ਪਰ ਇਹ ਵੀ ਗੱਲ ਹੈ ਨਹੀਂ ਹੈ ਕਿ ਪੰਜਾਬ ਦੇ ਵਿੱਚ ਕਾਂਗਰਸ ਨੂੰ ਤੇ ਉਹਨੂੰ ਮਿਲਾ ਲਓ aam aadmi party ਵੀ 13 ਦੀਆਂ 13 ਜਿੱਤ ਜਾਣਗੇ, ਕਿਉਂਕਿ ਹਾਲੇ ਪੰਜਾਬ ਦੀ ਹਵਾ ਬਣਨੀ ਆ।
ਪਰ ਇੱਕ ਕਾਰਨ ਇਹ ਵੀ ਹੋ ਸਕਦਾ ਨਾ ਕਿ ਮੁੱਖ ਮੰਤਰੀ ਸ਼ਾਇਦ ਫਿਰ ਤਾਂ ਟਾਲਾ ਵੱਟ ਜਾਂਦੇ ਕਿ ਬਾਹਰ ਆਪਦੇ ਮੂੰਹੋਂ ਨਾ ਪ੍ਰਚਾਰ ਕਰਦੇ ਇੰਡੀਆ ਗੱਠਜੋੜ ਲਈ, ਹਾਲਾਂਕਿ ਹੋ ਨਹੀਂ ਸਕਦਾ, ਉਹ ਵੀ ਸਟਾਰ ਪ੍ਰਚਾਰਕਾਂ ਚੋਂ ਨੇ। ਪਰ arvind kejriwal ਨੇ ਜਦੋਂ ਹੁਣ ਉਦੋਂ ਬਾਅਦ ਦੂਜੇ ਨੰਬਰ ਦੇ ਪ੍ਰਚਾਰਕ ਬਚਦੇ ਹੀ bhagwant mann ਨੇ, ਜੇ ਕੇਜਰੀਵਾਲ ਬਾਹਰ ਹੁੰਦੇ ਹੋ ਸਕਦਾ ਉਹਨਾਂ ਦੇ ਮੂੰਹੋਂ ਪ੍ਰਚਾਰ ਹੁੰਦਾ ਇੰਡੀਆ ਗੱਠਜੋੜ ਦਾ, ਪਰ ਹੁਣ ਉਹ ਤਾਂ ਅੰਦਰ ਹੈ ਤੇ ਇਸੇ ਕਰਕੇ ਮੁੱਖ ਮੰਤਰੀ ਨੂੰ ਹੀ ਕਹਿਣਾ ਪੈਣਾ ਕਿ ਇੰਡੀਆ ਗੱਠਜੋੜ ਲਈ ਵੋਟਾਂ ਵੀ ਪਾਓ।
ਹਾਂ, ਇਸ ਟਾਈਮ arvind kejriwal ਤੋਂ ਬਾਅਦ ਤੇ bhagwant mann ਸਾਹਿਬ ਵੇਖੋ ਕਿ ਇੱਕ ਸਟੇਟ ਦੇ CM ਨੇ, ਸੀਨੀਅਰ ਲੀਡਰ ਨੇ, ਉਹ ਤੇ ਜਾ ਹੀ ਰਹੇ ਨੇ। ਪਰ ਜੋ arvind kejriwal ਨੇ ਗੱਲਾਂ ਕਹਿਣੀਆਂ, ਉਹ bhagwant mann ਕਹਿਣਗੇ, ਡਿਫਰੈਂਟ ਤੇ ਹੁੰਦਾ ਹੀ ਹੈ। ਪਰ ਹੁਣ ਦੇਖੋ ਕੇਜਰੀਵਾਲ ਸਾਹਿਬ ਦੀ ਪਤਨੀ ਸੁਨੀਤਾ ਕੇਜਰੀਵਾਲ ਵੀ ਆ ਰਹੇ, ਉਹ ਪੰਜਾਬ ਦੇ ਵਿੱਚ ਮਾਲਵੇ ਦੇ ਵਿੱਚ ਪੰਜਾਬ ਦੇ ਵਿੱਚ ਪ੍ਰਚਾਰ ਕਰਨ ਵਾਸਤੇ ਨਾਲ ਉਹਨਾਂ ਦੀ ਧੀ ਵੀ ਆ ਰਹੀ ਹੈ। ਮਤਲਬ ਉਹਨਾਂ ਨੇ ਵੀ, ਉਸ ਪਰਿਵਾਰ ਨੇ ਵੀ ਵਾਗਡੋਰ ਸੰਭਾਲ ਲਈ ਆ। ਉਹਨਾਂ ਨੂੰ ਵੀ ਲੱਗਦਾ ਹੋਊਗਾ ਕਿ ਜੇ ਸਾਨੂੰ ਨਾ ਜ਼ਮਾਨਤ ਮਿਲੀ, ਹਾਲਾਂਕਿ ਸੁਪਰੀਮ ਕੋਰਟ ਨੇ ਈਡੀ ਨੂੰ ਬੜਾ ਇਸ ਵਾਰ ਸਖਤ ਕਿਹਾ, ਹੋ ਸਕਦਾ ਇਸ ਵਾਰ ਜ਼ਮਾਨਤ ਵੀ ਮਿਲ ਗਈ, ਪਰ ਜੇ ਨਾ ਵੀ ਮਿਲੀ ਤੇ ਉਹਨਾਂ ਕਮਾਂਡ ਸੁਨੀਤਾ ਕੇਜਰੀਵਾਲ ਨੇ ਸੰਭਾਲਿਆ। ਹੌਲੀ ਹੌਲੀ ਉਹਨਾਂ ਲੱਗਦਾ ਕਿ ਜੇ ਨਾ ਕੇਜਰੀਵਾਲ ਬਾਹਰ ਆਏ, ਜ਼ਮਾਨਤ ਮਿਲੀ, ਤੇ ਉਹ aam aadmi party ਦੀ ਕਮਾਂਡ ਤੇ ਸੁਨੀਤਾ ਕੇਜਰੀਵਾਲ ਹੀ ਸੰਭਾਲਣਗੇ। ਇਸ ਕਰਕੇ ਪੰਜਾਬ ਵੀ ਉਹ ਦਿੱਲੀ 'ਚ ਵੀ ਪ੍ਰਚਾਰ ਕਰਨਗੇ, ਹੋਰ ਵੀ ਕਰਨਗੇ, ਕਿਉਂਕਿ ਪੰਜਾਬ ਨੂੰ ਲੈ ਕੇ ਤੇ ਕੇਜਰੀਵਾਲ ਹੋਣੀ ਤੇ ਚਿੰਤਤ ਰਹੇ ਨੇ। ਮੁੱਖ ਮੰਤਰੀ ਆਪ ਕਹਿੰਦੇ ਨੇ ਕਿ ਜਦੋਂ ਮੈਂ ਦੋ ਵਾਰਾਂ ਜੇਲ੍ਹ 'ਚ, ਮੈਨੂੰ ਪੰਜਾਬ ਬਾਰੇ ਪੁੱਛਦੇ ਨੇ, ਮੈਨੂੰ ਪਟਿਆਲੇ ਬਾਰੇ ਪੁੱਛਦੇ ਨੇ, ਮੈਨੂੰ ਲੁਧਿਆਣੇ ਬਾਰੇ ਪੁੱਛਦੇ, ਮੈਨੂੰ ਬਿਜਲੀ ਬਾਰੇ ਪੁੱਛਦੇ ਨੇ, ਮੈਨੂੰ ਬਠਿੰਡੇ ਬਾਰੇ ਪੁੱਛਦੇ ਨੇ। ਹੁਣ ਅਜਿਹੀ ਸਥਿਤੀ ਦੇ ਵਿੱਚ ਉਹਨਾਂ ਨੇ ਆਪਣੀ ਪਤਨੀ ਦੀ ਡਿਊਟੀ ਲਗਾ ਦਿੱਤੀ ਹੈ। ਹੁਣ ਉਹ ਪ੍ਰਚਾਰ ਕਰਨ ਗਿਆ ਕਿ ਔਰ ਪੰਜਾਬ ਦੇ ਜਿੰਨੇ ਵੀ ਉਮੀਦਵਾਰ ਨੇ ਜਿਹੜੇ ਇਲੈਕਸ਼ਨ ਲੜ ਰਹੇ ਨੇ, ਉਹਨਾਂ ਨੂੰ ਸਾਰਿਆਂ ਨੂੰ ਉਹਨੇ ਜਾ ਕੇ ਦਿੱਲੀ ਬੁਲਾਇਆ ਹੈਗਾ, ਇਕੱਲੇ ਇਕੱਲੇ ਨੂੰ ਜਾ ਕੇ ਉਹਨੇ 1 to 1 ਕੀਤੀ ਹੈਗੀ ਹੈ ਤੇ ਉਹ ਪੰਜਾਬ ਨੂੰ ਸਮਝਣਾ ਚਾਹੁੰਦੇ ਨੇ ਔਰ ਬਾਕੀ ਉਹ ਆ ਰਹੇ ਨੇ, ਕਿਉਂਕਿ ਅੱਜ ਕੱਲ੍ਹ ਜਿਹੜੀਆਂ ਪਾਰਟੀਆਂ ਪਰਿਵਾਰ ਦੀਆਂ ਪਾਰਟੀਆਂ ਹੋ ਕੇ ਰਹਿ ਗਈਆਂ ਨੇ, ਦੂਜੇ ਬੰਦੇ ਨੂੰ ਕਮਾਂਡ ਨਹੀਂ ਮਿਲਦੀ ਹੈਗੀ। ਰਾਹੁਲ ਗਾਂਧੀ ਹੋਣਾਂ ਕੋਲ ਟੱਬਰ ਕੋਲ ਕਮਾਂਡ ਰਹੀ ਹੈ, ਇਸੇ ਕਰਕੇ ਹਾਲਾਤ ਮਾੜੇ ਰਹਿ ਗਏ ਨੇ। ਇਨੈਲੋ ਕੋਲ ਰਹੀ, ਇੱਕੋ ਪਰਿਵਾਰ 'ਚ ਦੋ ਪਾਰਟੀਆਂ ਬਣ ਗਈਆਂ, ਇੰਡੀਅਨ ਨੈਸ਼ਨਲ ਲੋਕ ਦਲ, ਇੱਕ ਜੇਜੇਪੀ। ਨੈਸ਼ਨਲ ਕਾਨਫਰੰਸ ਖਤਮ, ਪੀਡੀਪੀ ਖਤਮ, ਐਸਪੀ ਖਤਮ, ਜਿਹੜੀਆਂ ਪਾਰਟੀਆਂ ਰਹਿ ਗਈਆਂ ਨੇ। ਹੁਣ aam aadmi party ਵੀ ਪਰਿਵਾਰ ਦੀ ਪਾਰਟੀ ਜੀ ਬਣਦੀ ਜਾ ਰਹੀ ਹੈ ਕਿ ਜੇ ਕੇਜਰੀਵਾਲ ਸਾਹਿਬ ਜੇਲ੍ਹ ਦੇ ਵਿੱਚ ਆ ਤੇ ਮੈਡਮ ਸੁਨੀਤਾ ਕੇਜਰੀਵਾਲ ਨੇ ਕਮਾਂਡ ਸੰਭਾਲੀ, ਕਿਉਂ ਨਹੀਂ ਉਹਦੀ ਜਗ੍ਹਾ bhagwant mann ਨੂੰ ਜ਼ਿੰਮੇਵਾਰੀ ਦਿੱਤੀ ਜਾਂਦੀ? ਕਿਉਂ ਨਹੀਂ ਉਹਨਾਂ ਦੀ ਜਗ੍ਹਾ ਸੰਜੇ ਸਿੰਘ ਨੂੰ ਜ਼ਿੰਮੇਵਾਰੀ ਦਿੱਤੀ ਜਾਂਦੀ? ਮੰਨਿਆ ਕਿ ਤੁਸੀਂ ਇੱਕ ਸੀਐਮ ਦੀ ਵਾਈਫ ਹੋ, ਪਾਰਟੀ ਕਨਵੀਨਰ ਦੀ ਵਾਈਫ ਹੋ, ਪਰ ਪਾਰਟੀ ਤੇ ਕੰਟਰੋਲ ਤੇ ਨਹੀਂ ਨਾ ਤੁਸੀਂ ਕਰ ਸਕਦੇ, ਸਰਕਾਰ ਤੇ ਨਹੀਂ ਨਾ ਚਲਾ ਸਕਦੇ ਹੈਗੇ। ਇਸ ਕਰਕੇ ਪਰ ਹੁਣ ਦੇਖਦੇ ਕਿ ਪੰਜਾਬ ਦੇ ਲੋਕ ਮੈਡਮ ਸੁਨੀਤਾ ਕੇਜਰੀਵਾਲ ਨੂੰ ਕਿੰਨਾ ਕੁ ਸੁਣਦੇ ਨੇ। ਔਰ ਦੂਜੀ ਗੱਲ ਹੈ ਕਿ bhagwant mann ਸਾਹਿਬ ਤੇ ਹੁਣ ਕਿਉਂਕਿ ਉਹ ਨੰਬਰ 2 ਆਪਾਂ ਸਮਝਦੇ ਹਾਂ ਕਿ ਨੰਬਰ 2 ਨੇ ਇਸ ਟਾਈਮ, ਪਰ ਉਹਨਾਂ ਦੀ ਪਾਰਟੀ ਤੇ ਉਹ aam aadmi party ਦਾ ਪਰਿਵਾਰ ਨੰਬਰ 2 ਕਿਹਨੂੰ ਸਮਝਦਾ, ਇਹ ਇੱਕ ਆਪਣੇ ਆਪ 'ਚ ਇੱਕ ਵੱਡਾ ਸਵਾਲ ਆ।
ਜੀ, ਇੱਕ ਤੀਜਾ ਮਸਲਾ ਅਹਿਮ ਹੈ, ਇਸ ਦੇ ਨਾਲ ਬਾਕੀ ਸਿਆਸਤ ਦੇ ਉੱਤੇ ਵੀ ਅਸਰ ਪੈ ਰਿਹਾ, ਖਾਸ ਕਰਕੇ ਉੱਤਰੀ ਭਾਰਤ ਵਿੱਚ, ਉਹ ਹੈ ਕਿਸਾਨਾਂ ਦਾ ਮਸਲਾ। ਬੀਜੇਪੀ ਨੇ ਨਹੀਂ ਗੱਲਾਂ ਮੰਨੀਆਂ, ਵਾਅਦਾ ਖਿਲਾਫੀ ਕੀਤੀ ਹੈ, ਇਸ ਨੂੰ ਲੈ ਕੇ ਰੋਸ ਹੈ ਕਿਸਾਨਾਂ 'ਚ। ਪਰ ਅੱਜ ਮੰਦਭਾਗੀ ਖਬਰ ਪਟਿਆਲੇ ਤੋਂ ਜਿਹੜੀ ਆਈ ਕਿ ਪ੍ਰਨੀਤ ਕੌਰ ਦਾ ਵਿਰੋਧ ਕਰਨਾ ਸੀ, ਉਸੇ ਦੌਰਾਨ ਕਿਸਾਨ ਦੀ ਮੌਤ ਹੋ ਜਾਂਦੀ ਹੈ। ਹੁਣ ਇਸ ਮੌਤ ਨੂੰ ਲੈ ਕੇ ਦੋ ਤਰ੍ਹਾਂ ਦੀਆਂ ਗੱਲਾਂ, ਇੱਕ ਪਾਸੇ ਕਿਸਾਨ ਜਥੇਬੰਦੀਆਂ ਤੇ ਬਾਕੀ ਪਾਰਟੀਆਂ ਤਾਂ ਨਿੰਦ ਰਹੀਆਂ ਕਿ ਬੀਜੇਪੀ ਨੇ ਨੌਬਤ ਲਿਆਂਦੀ ਹੈ ਤੇ ਤਾਂ ਕਿਸਾਨਾਂ ਨੂੰ ਜਾਣਾ ਪੈ ਰਿਹਾ, ਸ਼ੌਕ ਤਾਂ ਹੈ ਨਹੀਂ। ਪਰ ਦੂਜੇ ਪਾਸੇ ਇਹ ਵੀ ਗੱਲ ਹੋ ਰਹੀ ਹੈ ਕਿ ਕਿਸਾਨ ਆਪਣਾ ਤਰੀਕਾ ਬਦਲ ਲੈਣ, ਸਲੀਕਾ ਬਦਲ ਲੈਣ, ਤਾਂ ਇਸ ਤਰ੍ਹਾਂ ਦੀ ਘਬਰਾਹਟ ਦੇ ਵਿੱਚੋਂ ਜਾਂ ਕਿਸੇ ਵੀ ਵਜ੍ਹਾ ਕੋਈ ਵੀ ਬਣੇ, ਪਰ ਮੌਤਾਂ ਨਹੀਂ ਹੋ ਸਕਦੀਆਂ, ਚਾਹੇ ਉਹ ਸੁਨੀਲ ਜਾਖੜ ਹੋਣ, ਉਹ ਵੀ ਇਹੀ ਦਲੀਲਾਂ ਦੇ ਰਹੇ ਆ।
ਦੇਖੋ, ਦੋ ਤਰ੍ਹਾਂ ਦੀਆਂ ਗੱਲਾਂ ਜਿਹੜੇ ਅੱਜ, ਇੱਕ ਤੇ ਮੰਦਭਾਗੀ ਘਟਨਾ, ਦੋ ਪਹਿਲਾਂ ਤਾਂ ਕਿਹਾ ਕਿ ਕਿਤੇ ਧੱਕਾ ਵੱਜਣ ਦੇ ਨਾਲ ਉਹਦੇ ਕਿਸਾਨ ਦੀ ਮੌਤ ਹੋ ਗਈ ਆ, ਪਰ ਦੂਜੀ ਜਿਹੜੀ ਹੁਣ ਬੀਜੇਪੀ ਵੀਡੀਓ ਰਿਲੀਜ਼ ਕਰ ਰਹੇ ਨੇ ਉਹਦੇ 'ਚ ਹੈ ਕਿ ਉਹ ਕਿਸਾਨ ਖੜਾ ਸੀ। ਹੋ ਸਕਦਾ ਕਿ ਅੱਜ 40 ਡਿਗਰੀ ਟੈਂਪਰੇਚਰ ਆ, ਬੰਦਾ ਬੇਹੋਸ਼ ਹੋ ਗਿਆ, ਸਾਇਲੈਂਟ ਅਟੈਕ ਆ ਗਿਆ ਹੋਵੇ, ਹਨਾ। ਇਹ ਤਾਂ ਹੁਣ ਪੋਸਟਮਾਰਟਮ ਕਰਵਾ ਲੈਣਾ ਚਾਹੀਦਾ ਕਿਸਾਨਾਂ ਨੂੰ। ਦੇਖੋ, ਇੱਕ ਜਿਹੜਾ ਬੰਦਾ ਡਿਊਟੀ ਤੇ ਕਿਸਾਨ ਹੁੰਦੇ ਨੇ ਮੁਲਾਜ਼ਮ, ਕਿਸੇ ਦਾ ਦਿਲ ਨਹੀਂ ਕਰਦਾ ਕਿਸੇ ਨੂੰ ਧੱਕਾ ਮਾਰੇ, ਕਿਸੇ ਦਾ ਨੁਕਸਾਨ ਹੋਵੇ ਜਾਨੀ, ਪਰ ਉਹਨਾਂ ਡਿਊਟੀ ਵੀ ਕਰਨੀ। ਹਾਲਾਂਕਿ ਜਿਹੜੀ ਇਹ ਵੀਡੀਓ ਹੁਣ ਬੀਜੇਪੀ ਰਿਲੀਜ਼ ਕਰੇ ਉਹਦੇ 'ਚ ਲੱਗਦਾ ਕਿ ਉਹ ਕਿਸਾਨ ਖੜਾ ਸੀ। ਉਹ ਅਗਰ ਪੋਸਟਮਾਰਟਮ ਰਿਪੋਰਟ ਆ ਜਾਂਦੀ, ਉਹਦੇ ਸਾਰੀ ਸੱਚਾਈ ਆਣੀ ਕਿ ਬੰਦੇ ਨੂੰ ਸਾਇਲੈਂਟ ਅਟੈਕ ਆਇਆ, ਹਾਰਟ ਅਟੈਕ ਆਇਆ, ਬੇਹੋਸ਼ ਹੋ ਗਿਆ, ਕੀ ਵਜ੍ਹਾ, ਉਹ ਸਾਰਾ ਉਹਦੇ ਦਿਖਣਾ।
ਪਰ ਇੱਕ ਗੱਲ ਨਾਲ ਇਹ ਵੀ ਹੈ ਨਾ, ਸੁਨੀਲ ਜਾਖੜ ਹੋਰਾਂ ਨੇ ਜਾਂ ਬੀਜੇਪੀ ਦੇ ਬਾਕੀ ਲੀਡਰਾਂ ਨੇ ਇਸ ਗੱਲ ਦੇ ਤੇ ਸਬੂਤ ਦੇ ਦਿੱਤਾ ਇੱਕ ਵੀਡੀਓ ਦਾ, ਪਰ ਲਖੀਮਪੁਰ ਖੀਰੀ ਤੇ ਸਾਰਿਆਂ ਨੇ ਵੀਡੀਓ ਵੀ ਅੱਖੀਂ ਦੇਖੀ, ਉਹਦੇ ਤੇ ਕਦੇ ਨਹੀਂ ਬੋਲਦੇ ਕਿ ਉੱਥੇ ਹਾਂ ਵਾਕਿਆ ਧੱਕਾ, ਉੱਥੇ ਤਾਂ ਟਿਕਟ ਦੇ ਦਿੱਤੀ ਗਈ।
ਇਸੇ ਕਰਕੇ ਤੇ ਲੋਕ ਕਿਸਾਨ ਬੀਜੇਪੀ ਨੂੰ ਨਫ਼ਰਤ ਕਰਦੇ ਨਾ ਜੀ, ਕਿ ਤੁਸੀਂ ਇੱਥੇ ਕੁਝ ਹੋਰ ਕਹਿ ਰਹੇ ਤੇ ਉੱਥੇ ਕੁਝ ਹੋਰ ਕਹਿ ਰਹੇ ਨਾ ਜੀ। ਹੁਣ ਸਵਾਲ ਇਹ ਜਿਹੜਾ ਹੁਣ ਆ ਗਿਆ ਕਰਕੇ ਪੋਸਟਮਾਰਟਮ ਤੇ ਸਾਰਾ ਕੁਝ ਆ ਜਾਊਗਾ, ਸਾਫ਼ ਹੋ ਜਾਊਗਾ ਕਿ ਉਹਨਾਂ ਨੂੰ ਅਟੈਕ ਹੈ ਜਾਂ ਹੋਰ ਵਜ੍ਹਾ ਹੈਗੀ ਆ। ਪਰ ਕਿਸਾਨ ਹੋਏ ਨਾ, ਜਿਵੇਂ ਤੁਸੀਂ ਕਹਿੰਦੇ ਕਿ ਨੌਬਤ ਕਿਉਂ ਆਈ ਨਾ, ਨੌਬਤ ਦੀ ਜ਼ਿੰਮੇਵਾਰ ਕੌਣ ਆ? ਬੀਜੇਪੀ ਹੈ, ਕਿਉਂਕਿ ਤੁਸੀਂ ਵਾਅਦਾ ਕਰਕੇ ਵਾਅਦਾ ਤੋੜਿਆ, ਤੁਸੀਂ ਲੋਕਾਂ ਦਾ ਭਰੋਸਾ ਜਤਾਇਆ ਤੇ ਭਰੋਸਾ ਤੋੜਿਆ ਗਾ। ਇਸ ਕਰਕੇ ਕਿਸਾਨਾਂ ਕੋਲ ਕੋਈ ਚਾਰਾ ਨਹੀਂ। ਆਪਾਂ ਪਹਿਲਾਂ ਵੀ ਸ਼ੁਰੂ ਤੋਂ ਕਹਿ ਰਹੇ ਕਿ ਤੁਹਾਡਾ ਰਾਈਟ ਆ, ਉਹਨਾਂ ਦਾ ਵੋਟਾਂ ਮੰਗਣ ਦਾ ਰਾਈਟ ਆ, ਤੁਹਾਡਾ ਵਿਰੋਧ ਕਰਨ ਦਾ ਰਾਈਟ ਆ, ਪਰ ਤਰੀਕਾ ਜਿਹੜਾ ਨਾ ਉਹਨੂੰ ਚੇਂਜ ਕਰਨਾ ਪਊਗਾ। ਤੁਹਾਨੂੰ ਰਾਹ ਰੋਕਣ ਦੀ ਬਜਾਏ ਸਾਈਡ ਤੇ ਜਿੰਨੀ ਮਰਜ਼ੀ ਨਾਅਰੇਬਾਜ਼ੀ ਕਰਨੀ ਕਰੀ ਚਲੋ, ਤੁਸੀਂ ਸੜਕਾਂ ਤੇ ਖਲੋਣ ਦੀ ਬਜਾਏ ਡੋਰ ਟੂ ਡੋਰ ਜਾ ਕੇ ਲੋਕਾਂ ਨੂੰ ਕਹੋ ਕਿ ਕਿਹੜੀ ਪਾਰਟੀ ਨੂੰ ਵੋਟਾਂ ਪਾਉਣੀਆਂ ਕਿ ਨਹੀਂ ਪਾਉਣੀਆਂ, ਬੀਜੇਪੀ ਬਾਰੇ ਦੱਸੋ। ਹੁਣ ਆਹ ਰੱਬ ਨਾ ਕਰਕੇ ਆਹ ਜਿਹੜਾ ਵਿਵਾਦ ਖੜਾ ਹੋ ਗਿਆ, ਇਹ ਹੁਣ ਲੰਮਾ ਚੱਲੂਗਾ, ਪੰਜਾਬ ਭਰ ਦੇ ਵਿੱਚ ਚੱਲੂਗਾ, ਹਰਿਆਣਾ ਵੀ ਜਾਊਗਾ, ਪਰ ਕਿਸੇ ਦਾ ਜਾਨੀ ਨੁਕਸਾਨ ਨਹੀਂ ਨਾ ਹੋਣਾ ਚਾਹੀਦਾ। ਹੁਣ ਜਾਨੀ ਨੁਕਸਾਨ ਤੇ ਕੈਂਡੀਡੇਟ ਦਾ ਵੀ ਨਹੀਂ ਹੋਣਾ ਚਾਹੀਦਾ, ਜਾਨੀ ਨੁਕਸਾਨ ਤੇ ਜਿਹੜੇ ਮੁਲਾਜ਼ਮ ਉਹਨਾਂ ਦਾ ਵੀ ਨਹੀਂ ਹੋਣਾ ਚਾਹੀਦਾ, ਤੇ ਜਿਹੜੇ ਹੱਕ ਮੰਗਦੇ ਨੇ, ਚਾਹੇ ਉਹ ਕਿਸਾਨ ਆ, ਚਾਹੇ ਖੇਤ ਮਜ਼ਦੂਰ, ਚਾਹੇ ਮੁਲਾਜ਼ਮ, ਉਹਨਾਂ ਦੀ ਵੀ ਜਾਨ ਨਹੀਂ ਜਾਣੀ ਚਾਹੀਦੀ। ਤੇ ਸਰਕਾਰਾਂ ਨੂੰ ਕੀ ਚਾਹੀਦਾ? ਇੱਕ ਹੱਲ ਕੱਢਣਾ ਚਾਹੀਦਾ। ਅਸੀਂ ਸਰਕਾਰਾਂ ਤਾਂ ਚੁਣਦੇ ਨਾ ਵੀ ਤੁਸੀਂ ਹੱਲ ਕੱਢੋ। ਜਦੋਂ ਸਰਕਾਰਾਂ ਹੱਲ ਨਹੀਂ ਕੱਢਦੀਆਂ, ਲੋਕ ਸੜਕਾਂ ਤੇ ਆਉਂਦੇ ਨੇ। ਜਦੋਂ ਸੜਕਾਂ ਤੇ ਆਉਂਦੇ ਨੇ ਫਿਰ ਵਾਇਲੈਂਸ ਹੁੰਦੀ ਆ, ਫਿਰ ਕੋਈ ਨਾ ਕੋਈ ਇਹੋ ਜਿਹਾ ਭਾਣਾ ਵਾਪਰ ਜਾਂਦਾ ਹੈਗਾ। ਤੇ ਹੁਣ ਚਾਹੇ ਜਾਖੜ ਸਾਹਿਬ ਦੀ ਸਟੇਟਮੈਂਟ ਜਾਂ ਪਰਨੀਤ ਕੌਰ ਦੀ ਆ ਗਈ ਆ, ਉਹ ਕਹਿੰਦੇ ਕਿ ਇਸ ਮੌਤ ਨੂੰ ਧਿਆਨ ਵਿੱਚ ਰੱਖਦੇ ਹੋਏ ਮੈਂ ਆਪਣੇ ਸਾਰੇ ਜਿਹੜੇ ਪ੍ਰੋਗਰਾਮ ਉਹ ਰੱਦ ਕਰ ਦਿੰਦੇ। ਹੋ ਸਕਦਾ ਕਿ ਉਸ ਕਿਸਾਨ ਦੀ ਮੌਤ ਨੂੰ ਧਿਆਨ ਵਿੱਚ ਨਹੀਂ ਰੱਖ ਕੇ ਕੀਤਾ, ਉਹਨੂੰ ਲੱਗਦਾ ਕਿ ਹੋਰ ਗੁੱਸਾ ਲੋਕਾਂ ਦਾ ਜ਼ਿਆਦਾ ਵੱਧ ਗਿਆ ਹੋਊਗਾ ਵੀ ਤੁਹਾਡੇ ਕਰਕੇ ਸਾਡਾ ਇੱਕ ਕਿਸਾਨ ਮਾਰਿਆ ਗਿਆ। ਇਸ ਕਰਕੇ ਡਰਦੇ ਮਾਰੇ ਵੀ ਕਹਿ ਸਕਦੇ ਹੈਗੇ ਕਿ ਮੈਂ ਦੂਜਾ ਕੀ ਨਾ ਜੀ ਪ੍ਰੋਗਰਾਮ ਕੈਂਸਲ ਕਰਤੇ। ਹੁਣ ਸਵਾਲ ਹੈ ਘੱਟੋ ਘੱਟ ਜਿਹੜੇ ਪੰਜਾਬ ਦੇ ਜਿਹੜੇ ਬੀਜੇਪੀ ਦੇ 13 ਉਮੀਦਵਾਰ ਨੇ, ਹਜੇ ਡਿਕਲੇਅਰ 4 ਕਰਨੇ, ਚਲੋ 13 ਹੀ ਮੰਨ ਕੇ ਚੱਲਦੇ ਆ, 13 ਨੂੰ ਘੱਟੋ ਘੱਟ ਦੇਸ਼ ਦੇ ਪ੍ਰਾਈਮ ਮਿਨਿਸਟਰ ਨਾਲ ਤਾਂ ਗੱਲ ਕਰ ਲੈਣੀ ਚਾਹੀਦੀ ਨਾ, ਹੋਮ ਮਿਨਿਸਟਰ ਨਾਲ ਗੱਲ ਕਰ ਲੈਣੀ ਚਾਹੀਦੀ ਨੇ, ਜਾਂ ਜਿਹੜੇ ਇੱਧਰ ਪੰਜਾਬ 'ਚ ਆ ਕੇ ਗਜਿੰਦਰ ਸਿੰਘ ਸ਼ੇਖਾਵਤ ਉਹਨਾਂ ਨਾਲ ਗੱਲ ਕਰਨੀ ਚਾਹੀਦੀ ਆ ਕਿ ਵੀ ਅਸੀਂ ਤੁਹਾਡੇ ਮਸਲੇ ਹੱਲ ਕਰਾਂਗੇ। ਹੁਣ ਬੀਜੇਪੀ ਦੀ ਬਜਾਏ ਕੈਂਡੀਡੇਟ ਜ਼ਿਆਦਾ ਬਦਨਾਮ ਹੋ ਰਹੇ ਨੇ। ਅੱਜ ਫਿਰ ਉਹਨੂੰ ਹੰਸਰਾਜ ਹੰਸ ਨੂੰ ਘੇਰ ਲਿਆ, ਪਰਨੀਤ ਕੌਰ ਨੂੰ ਘੇਰਿਆ ਤੇ ਆਹ ਪੰਗਾ ਪੈ ਗਿਆ। ਉਹ ਜਿਹੜੀ ਇੱਕ ਬਠਿੰਡੇ ਤੋਂ ਲੜ ਰਹੀ ਹੈ ਉਹਦਾ ਪਰਮਪਾਲ ਕੌਰ ਸਿੱਧੂ, ਗੁਰਦਾਸਪੁਰ ਦਿਨੇਸ਼ ਬੱਬੂ ਦਾ ਹੋ ਰਿਹਾ। ਹੁਣ ਵਿਰੋਧ ਤੇ ਇਹਨਾਂ ਦਾ ਹੋ ਰਿਹਾ, ਪੰਜਾਬੀ ਇੱਕ ਦੂਜੇ ਦੇ ਖਿਲਾਫ ਵਿਰੋਧ ਕਰ ਰਹੇ ਨੇ, ਤੇ ਉਹ ਜਿਹੜੀ ਬੀਜੇਪੀ ਉਹ ਚੁੱਪ ਕਰਕੇ ਮਜ਼ੇ ਲੈ ਰਹੀ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਸੈਂਟਰ 'ਚ ਇੱਕ ਵਾਰ ਸਰਕਾਰ ਬਣ ਜੇ, ਪੰਜਾਬੀਆਂ ਦੀ ਬਾਅਦ 'ਚ ਦੇਖਾਂਗੇ ਕਿ ਇਹਨਾਂ ਦਾ ਕੀ ਕਰਨਾ।
ਇਸੇ ਦੌਰਾਨ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੀ ਟਵੀਟ ਕਰ ਦਿੰਦੇ ਆ ਮੌਤ ਤੋਂ ਬਾਅਦ, ਕਹਿੰਦੇ ਨਾ ਤੇ ਆਪ ਘੱਟ ਹੈ ਕਿਸਾਨਾਂ ਦੇ ਵਿਰੋਧ 'ਚ ਖੜਨ ਨੂੰ ਤੇ ਨਾ ਹੀ ਬੀਜੇਪੀ। ਬੀਜੇਪੀ ਐਮਐਸਪੀ ਦੀ ਗਰੰਟੀ ਨਹੀਂ ਦੇ ਰਹੀ ਤੇ ਦੂਸਰੇ ਪਾਸੇ ਆਪ ਜਿਹੜੀ ਹਰਿਆਣਾ ਸਰਕਾਰ ਨੇ ਤਸ਼ੱਦਦ ਕੀਤਾ, ਅੱਜ ਤੱਕ ਕਹਿੰਦੇ ਘੁਰਕੀ ਨਹੀਂ ਵੱਟੀ, ਅੱਜ ਤੱਕ ਕਾਨੂੰਨੀ ਕਾਰਵਾਈ ਨਹੀਂ ਕਰ ਪਈ ਪੰਜਾਬ ਸਰਕਾਰ, ਆਪ ਸਰਕਾਰ।
ਦੇਖੋ, ਵਿਰੋਧੀਆਂ ਨੇ ਤੇ ਸਿਆਸਤ ਕਰਨੀ ਹੈਗੀ। ਸਵਾਲ ਹੈ ਕਿ ਵੀ ਉਹਨੂੰ ਆਪ ਵਾਲੇ ਤੇ ਬੀਜੇਪੀ ਵਾਲੇ ਤੇ ਚਲੋ ਕੀ ਬੋਲਣਾ, ਸੈਂਟਰ ਜੇ ਤੁਹਾਡੀ ਵੀ ਸਰਕਾਰ ਰਹੀ ਹੈ, ਤੁਸੀਂ 2014 ਤੋਂ ਲੈ ਕੇ 2019 ਤੱਕ ਤੇ ਸੈਂਟਰ ਦੇ ਵਿੱਚ ਵਜ਼ੀਰੀਆਂ ਆਨੰਦ ਮਾਣਿਆ ਹੀ ਹੈ ਨਾ, ਗੱਠਜੋੜ ਤੇ ਰਿਹਾ ਹੀ ਹੈ ਨਾ। ਦੂਜੇ ਠੀਕ ਹੈ, ਤੇ ਕਿਸਾਨੀ ਅੰਦੋਲਨ ਕਰਕੇ ਤੁਹਾਨੂੰ ਗੱਠਜੋੜ ਤੋੜਨਾ ਪਿਆ, ਮੰਤਰੀ ਕੁਰਸੀ ਛੱਡਣੀ ਪਈ ਹੈ। ਉਦੋਂ ਤੋਂ ਤੁਸੀਂ ਕਹਿੰਦੇ ਕਿ ਬੀਜੇਪੀ ਚੰਗੀ ਬੜੀ, ਖੇਤੀ ਕਾਨੂੰਨ ਵੀ ਬੜੇ ਚੰਗੇ ਨੇ, ਬੜੇ ਵਧੀਆ ਹੈਗੇ ਨੇ, ਤੁਸੀਂ ਤੇ ਇੱਥੋਂ ਦਾ ਪ੍ਰਕਾਸ਼ ਸਿੰਘ ਬਾਦਲ ਸਾਹਿਬ ਕੋ ਵੀ ਬੁਲਾ ਦਿੱਤਾ ਸੀ।
ਹੁਣ ਤੁਸੀਂ ਕਿਵੇਂ ਕਹਿ ਸਕਦੇ ਹੋ? ਹੁਣ ਕਿਉਂਕਿ ਸਿਆਸਤ ਕਰਨੀ ਹੈ, ਦੱਸਣਾ ਹੈਗਾ, ਕਿਉਂਕਿ ਕਿਸਾਨ ਜਿਹੜੇ ਕਿਸੇ ਵੇਲੇ ਅਕਾਲੀ ਦਲ ਦੇ ਬੜੇ ਨੇੜੇ ਹੁੰਦੇ ਸੀ, ਕਿਸਾਨਾਂ ਨੂੰ ਰੀੜ੍ਹ ਦੀ ਹੱਡੀ ਕਿਹਾ ਜਾਂਦਾ ਸੀ, ਉਹ ਇਹਨਾਂ ਦਾ ਜਿਹੜਾ ਕਾਡਰ ਉਹ ਟੁੱਟ ਗਿਆ। ਹੁਣ ਇੱਕ ਗੱਲ ਤੇ ਹੈ ਕਿ ਜਿਹੜਾ ਹਰਿਆਣੇ ਨੇ ਧੱਕਾਸ਼ਾਹੀ ਸਾਡੇ ਨਾਲ ਕੀਤੀ ਸੀ ਪੰਜਾਬ ਦੇ ਕਿਸਾਨਾਂ ਦੇ ਨਾਲ ਜਾਂ ਸੈਂਟਰ ਦੇ ਕਿਸਾਨਾਂ, ਉਹ ਮਾਫ ਕਰਨ ਯੋਗ ਨਹੀਂ ਹੈ। ਤੁਸੀਂ ਕਿਵੇਂ ਸਾਡੇ ਗੋਲੀਆਂ ਮਾਰ ਕੇ ਕਿਸਾਨ ਸ਼ਹੀਦ ਕੀਤੇ ਗਏ ਨੇ, ਕਿਵੇਂ ਰਾਹ ਰੋਕੇ ਗਏ ਨੇ, ਕਿਵੇਂ ਤਿੰਨ ਤਿੰਨ ਨੌਜਵਾਨ ਮੁੰਡੇ ਫੜੇ, ਤੁਸੀਂ ਛੱਡ ਨਹੀਂ ਰਹੇ ਹੈਗੇ। ਉਹ ਫਿਰ ਕਿਸਾਨ ਤੇ ਭਖਿਆ ਹੀ ਆ ਨਾ, ਕਿਸਾਨ ਤੇ ਤੱਤਾ ਹੋਇਆ ਪਿਆ ਵੀ ਸਾਡੇ ਨਿਆਣੇ ਮਾਰ ਦਿੱਤੇ ਗਏ, ਜੇਲ੍ਹਾਂ ਸੁੱਟ ਦਿੱਤੇ ਗਏ ਨੇ। ਔਰ ਆਪ ਦਾ ਇਸ ਮਸਲੇ ਜਿਹੜਾ ਸਟੈਂਡ ਆ ਨਾ ਜੀ, ਉਹ ਬੜਾ ਠੰਡਾ ਜਿਹਾ ਰਿਹਾ, ਬੜਾ ਬੀਜੇਪੀ ਦੇ ਨਾਲ ਮਿਲਦਾ ਜੁਲਦਾ ਰਿਹਾ ਹੈਗਾ ਸਟੈਂਡ। ਉਹ ਬੜਾ ਸਟੈਂਡ ਉਹ ਚਾਹੀਦਾ ਸੀ ਕਿ ਤੁਸੀਂ ਹੁੰਦੇ ਕੌਣ ਆ, ਰਾਹ ਰੋਕਣ ਵਾਲੇ ਤੇ ਗੋਲੀਆਂ ਚਲਾਉਣ ਵਾਲੇ। ਪਹਿਲੀ ਗੱਲ ਤੁਸੀਂ ਪਰਚਾ ਬੜੇ ਦੇਰ ਨਾਲ ਰਜਿਸਟਰ ਕੀਤਾ। ਇਹ ਜਿਹੜੇ ਮੁੱਦੇ ਨੇ ਇਹ ਚੋਣਾਂ ਦਾ ਹਿੱਸਾ ਹੁੰਦੇ, ਕਿਉਂਕਿ ਜਦੋਂ ਤੁਸੀਂ ਇੱਕ ਦੂਜੇ ਖਿਲਾਫ ਬੋਲਦੇ ਫਿਰ ਗੱਲਾਂ ਤੇ ਹੁੰਦੀਆਂ ਨੇ। ਪਰ ਹੁਣ ਦੇਖਦੇ ਜਿਹੜਾ ਅੱਜ ਪਟਿਆਲੇ ਵਾਪਰੀ ਘਟਨਾ ਵਾ, ਇਹਦਾ ਜਿਹੜਾ ਸੇਕ ਵਾ ਉਹ ਬੀਜੇਪੀ ਨੂੰ ਕਿੰਨਾ ਕੁ ਲੱਗਦਾ ਹੈ ਨਾ। ਸ਼੍ਰੋਮਣੀ ਅਕਾਲੀ ਦਲ ਨੇ ਆਪਣੀ ਸਿਆਸਤ ਕਰਨੀ, ਕਾਂਗਰਸ ਨੇ ਆਪਣੀ ਸਿਆਸਤ ਕਰਨੀ, ਪਰ ਹਿੰਦੁਸਤਾਨ ਦੀ ਕੋਈ ਵੀ ਸਰਕਾਰ ਹੈ ਨਾ, ਉਹ ਕਿਸਾਨਾਂ ਨੂੰ ਤੇ ਖੇਤ ਮਜ਼ਦੂਰਾਂ ਲੈ ਕੇ ਉਹਨਾਂ ਦਾ ਹੱਥ ਟਾਈਟ ਹੀ ਰਿਹਾ, ਖਜ਼ਾਨੇ ਬੰਦ ਹੀ ਰਹੇ ਨੇ, ਉਦਯੋਗਪਤੀਆਂ ਦੇ ਇਜਾਰੀਆਂ ਪਗਾਉਣੀਆਂ ਉਹਨਾਂ ਵਾਸਤੇ ਤਿਜੋਰੀਆਂ ਖੁੱਲੀਆਂ ਰਹੀਆਂ ਨੇ। ਇਸ ਕਰਕੇ ਕਿਸਾਨ ਸਾਰੇ ਕਹਿੰਦੇ ਅਸੀਂ ਕਿਸਾਨ ਦੇ ਪੁੱਤ ਨੇ। 543 ਦੀ ਅਗਰ ਗੱਲ ਕੀਤੀ ਜਾਵੇ ਨਾ, ਜਿਹੜੇ ਮੈਂਬਰ ਪਾਰਲੀਮੈਂਟ ਆਪਾਂ ਚੁਣ ਕੇ ਭੇਜਦੇ, 400 ਦੇ ਕਰੀਬ ਉਹ ਹੁੰਦੇ ਜਿਹੜੇ ਕਹਿੰਦੇ ਅਸੀਂ ਕਿਸਾਨੀ ਬੈਕਗਰਾਉਂਡ ਆ, ਅਸੀਂ ਕਿਸਾਨੀ ਪੁੱਤ ਆ। ਲੇਕਿਨ ਜਦੋਂ ਐਮਪੀ ਬਣਨ ਤੋਂ ਪਹਿਲਾਂ ਕਿਸਾਨ ਪੁੱਤ ਹੁੰਦੇ ਨੇ ਤੇ ਫਿਰ ਐਮਪੀ ਬਣ ਕੇ ਵਪਾਰੀਆਂ ਦੇ ਪੁੱਤ ਬਣ ਜਾਂਦੇ ਹੈਗੇ ਨੇ। ਇਸੇ ਕਰਕੇ ਕਿਸਾਨਾਂ ਦੀ ਜਾਂ ਖੇਤ ਮਜ਼ਦੂਰਾਂ ਦੀ ਜਾਂ ਮੁਲਾਜ਼ਮਾਂ ਦੀ ਸੁਣਵਾਈ ਨਹੀਂ ਹੈਗੀ, ਨਾ ਕਿਸੇ ਸਟੇਟ ਦੀ ਅਸੈਂਬਲੀ ਦੇ ਵਿੱਚ, ਨਾ ਦੇਸ਼ ਦੀ ਪਾਰਲੀਮੈਂਟ ਦੇ ਵਿੱਚ। ਕਿਸਾਨ ਪੈਲੀਆਂ ਤੋਂ ਲੈ ਕੇ ਸੜਕਾਂ ਤੱਕ ਹੀ ਰਿਹਾ ਹੈਗਾ। ਉਹ ਜਿਹੜਾ ਕਿਸਾਨ ਜਿਹਨੂੰ ਅਸੀਂ ਅੰਨਦਾਤਾ ਕਹਿੰਦੇ, ਕਿਵੇਂ ਅੰਨਦਾਤਾ ਉਹ ਖੁਦਕੁਸ਼ੀਆਂ ਕਰ ਰਹੇ ਨੇ ਤੇ ਕਿਵੇਂ ਅੰਨਦਾਤਾ ਨੂੰ ਗੋਲੀਆਂ ਮਾਰੀਆਂ ਜਾ ਰਹੀਆਂ ਵੇ, ਇਹ ਹਿੰਦੁਸਤਾਨ ਹੀ ਆ। ਜਦੋਂ ਪਿੱਛੇ ਜੇ ਫਰਾਂਸ ਦੇ ਵਿੱਚ ਕਿਸਾਨਾਂ ਨੇ ਪ੍ਰੋਟੈਸਟ ਕੀਤੇ, ਟਰੈਕਟਰ ਪਾਰਲੀਮੈਂਟ ਦੇ ਅੱਗੇ ਰੋਕਤੇ। ਪ੍ਰੋਟੈਸਟ ਕਰਨ ਦਾ ਤਰੀਕਾ ਹੀ ਆ ਵੀ ਆਹ ਲਓ ਵੀ ਟਰੈਕਟਰ ਕਿਸਾਨਾਂ ਦੇ ਪੁੱਤ ਹੀ ਮੰਨੇ ਜਾਂਦੇ ਨੇ, ਤੇ ਇੱਥੇ ਰਾਹ ਰੋਕ ਲਿਆ। ਹਾਲਾਂਕਿ bhagwant mann ਸਾਹਿਬ ਨੇ ਬਹੁਤ ਦੇਰ ਬਾਅਦ ਸਟੇਟਮੈਂਟ ਦਿੱਤੀ ਇੱਕ ਨੈਸ਼ਨਲ ਚੈਨਲ ਵਿੱਚ ਕਿ ਪਾਕਿਸਤਾਨ ਦੇ ਪਾਸੇ ਤੇ ਤਾਰਾਂ ਲੱਗੀਆਂ, ਉੱਥੇ ਘੱਟ ਲੱਗੀਆਂ ਨੇ, ਇੱਥੇ ਖੱਟੜ ਸਾਹਿਬ ਨੇ ਤੇ ਬੀਜੇਪੀ ਨੇ ਜ਼ਿਆਦਾ ਤਾਰਾਂ ਲਾਤੀਆਂ ਸੀ ਨਾ। ਇਹ ਦੁਖਾਂਤ ਆ ਪੰਜਾਬ ਦਾ। ਤੇ ਉਹ ਹੁਣ ਕਿਸਾਨ ਚਾਹੇ ਯੂਪੀ ਦਾ, ਚਾਹੇ ਪੰਜਾਬ ਦਾ, ਚਾਹੇ ਹਰਿਆਣਾ ਦਾ, ਉਹਨੂੰ ਸਮਝ ਹੈਗੀ ਆ। ਬਾਕੀ ਜਿਹੜਾ ਕਿਸਾਨ ਆ ਨਾ ਉਹ ਦੇਸ਼ ਦਾ, ਜਿਸ ਦਿਨ ਉਹਨੂੰ ਸਮਝ ਲੱਗ ਗਈ ਨਾ ਕਿ ਕਿਸਾਨਾਂ ਨਾਲ ਤੇ ਖੇਤ ਮਜ਼ਦੂਰਾਂ ਨਾਲ ਕੀ ਕੁਝ ਹੁੰਦਾ ਹੈਗਾ, ਉਦੋਂ ਦੇਸ਼ ਦੀ ਜਿਹੜੀ ਪਾਰਲੀਮੈਂਟ ਦੇ ਵਿੱਚ 543 ਤੇ ਜਾਂ 345 ਜਿਹੜੇ ਉਹਦੇ 'ਚ ਬੈਠੇ ਹੁੰਦੇ ਨੇ ਰਾਜ ਸਭਾ ਦੇ ਵਿੱਚ, ਉਦੋਂ ਉਹ ਸਾਰੇ ਸਿੱਧੇ ਹੋ ਜਾਣਗੇ। ਫਿਰ ਕਹਿੰਦੇ ਨਾ ਕਿ ਇਹ ਦੁਖਣਗੇ ਨੇ, ਇਹ ਨੱਕ ਦੇ ਸਿੱਧਾ ਸੇਕ ਐ, ਫਿਰ ਗੱਲ ਹੋਇਆ ਕਰੂਗੀ ਕਿਸਾਨਾਂ ਦੀ। ਹੁਣ ਆਹ ਦੇਖਦੇ ਕਿ ਹੁਣ ਬੀਜੇਪੀ ਇੱਕ ਪਾ ਰਹੀ ਹੈ, ਤਰਲੇ ਪਾ ਰਹੀ ਕਿ ਉਹ ਆ ਬੰਦਾ ਬੇਹੋਸ਼ ਹੋ ਗਿਆ। ਉਹਨਾਂ ਨੂੰ ਪਤਾ ਕਿ ਕਿੰਨਾ ਇਹ ਕਿਸਾਨਾਂ, ਕਿਉਂਕਿ ਕਿਸਾਨਾਂ ਨੂੰ ਕਿਹੜਾ ਚਾਅ ਹੈਗਾ, ਕਿਸਾਨ ਤਪੇ ਬੜੇ ਔਰ ਤਪਾਏ ਕਿੰਨੇ ਨੇ ਬੀਜੇਪੀ ਨੇ। ਹਜੇ ਤੇ ਚਲੋ ਜਾਖੜ ਸਾਹਿਬ ਇੱਕ ਸੁਲਝੇ ਹੋਏ ਨੇਤਾ ਨੇ, ਉਹਨਾਂ ਨੇ ਚੰਗੀ ਸਟੇਟਮੈਂਟ ਦਿੱਤੀ। ਹਲੇ ਇਹਨਾਂ ਦੇ ਬੜੇ ਵਿੰਗੇ ਟੇਢੇ ਸਟੇਟਮੈਂਟਾਂ ਦੇਣ ਵਾਲੇ ਨੇ, ਹਲੇ ਤੇ ਇੱਕ ਮੰਡੀ ਤੋਂ ਵੀ ਬੀਬੀ ਬੋਲੇਗੀ, ਹਨਾ। ਇਹ ਜਿਹੜੇ ਬੀਜੇਪੀ ਦੇ ਇਦਾਂ ਦੇ ਜਿਹੜੇ ਲੋਕ ਨਾ, ਜਿਹੜੇ ਵਿਗੜੀਆਂ ਹੋਈਆਂ ਬੀਜੇਪੀ ਦੀਆਂ ਘੋੜੇ ਘੋੜੀਆਂ, ਬੇਲਗਾਮਾਂ ਘੋੜੇ ਘੋੜੀਆਂ, ਉਹਨਾਂ ਕਰਕੇ ਵੀ ਕਿਸਾਨ ਬੜਾ ਦੁਖੀ ਹੈਗਾ। ਹੁਣ ਦੇਖੋ, ਹੰਸਰਾਜ ਹੰਸ ਦਾ ਰੋਜ਼ ਵਿਰੋਧ ਹੁੰਦਾ, ਲੇਕਿਨ ਉਹ ਹਲੀਮੀ ਦੇ ਨਾਲ ਹੀ, ਸਿਦਕ ਦੇ ਨਾਲ ਹੀ ਮੈਨੂੰ ਲੱਗਦਾ ਅੱਧੇ ਕੁ ਕਿਸਾਨਾਂ ਦਾ ਉਹਨੇ ਦਿਲ ਜਿੱਤ ਹੀ ਲਿਆ। ਉਹਨੂੰ ਗਾਲਾਂ ਵੀ ਕੱਢੀਆਂ ਜਾ ਰਹੀਆਂ ਨੇ ਭੈੜੀਆਂ ਭੈੜੀਆਂ, ਗੰਦੀਆਂ ਗੰਦੀਆਂ, ਲੇਕਿਨ ਉਹ ਫਿਰ ਵੀ ਹੱਥ ਜੋੜ ਕੇ ਆਪਣਾ ਬੁੱਤਾ ਸਾਰੀ ਜਾ ਰਿਹਾ ਕਿ ਇੱਕ ਵਾਰ ਵੋਟਾਂ ਤੇ ਪਾਓ, ਮੈਂ ਗੱਲ ਕਰਾਂਗਾ। ਤੇ ਕਈ ਬੀਜੇਪੀ ਦੇ ਨੇ ਜਿਹੜੇ ਜਾਣ ਕੇ ਮਾਹੌਲ ਭਖਾਉਣਾ ਚਾਹੁੰਦੇ ਨੇ। ਉਹ ਬੀਜੇਪੀ ਵਾਲਿਆਂ ਦੀ ਆਦਤ ਆ, ਸ਼ਾਇਦ ਉਹਨਾਂ ਦੇ ਖੂਨ 'ਚ ਹੋਵੇ ਕਿ ਪੰਜਾਬ ਨੂੰ ਨਹੀਂ ਟਾਰਗੇਟ ਕਰਦੇ, ਖਾਸ ਕਰਕੇ ਸਿੱਖ ਕੌਮ ਨੂੰ ਟਾਰਗੇਟ ਕੀਤਾ ਜਾਵੇ ਕਿ ਸਿੱਖ ਕੌਮ ਇੱਕ ਵਾਰ ਹਿੰਦੁਸਤਾਨ 'ਚ ਦੱਸ ਦਈਏ ਕਿ ਇਹਨਾਂ ਦਾ ਕੰਮ ਹੀ ਇਹ ਆ ਜੀ। ਇਹ ਬੀਜੇਪੀ ਦੇ ਕੁਝ ਕੁ ਲੀਡਰਾਂ ਦੀ ਸੋਚ ਆ, ਸਾਰਿਆਂ ਦੀ ਨਹੀਂ, ਕੁਝ ਕੁ ਲੀਡਰਾਂ ਦੀ ਸੋਚ ਆ।
ਬਹੁਤ ਸ਼ੁਕਰੀਆ ਜੀ। ਪ੍ਰੋਗਰਾਮ 16 ਆਨੇ ਸੱਚ ਦੇ ਵਿੱਚ ਇਹਨਾਂ ਮਸਲਿਆਂ ਤੇ ਅਸੀਂ ਗੱਲਬਾਤ ਕੀਤੀ ਹੈ। ਤੁਸੀਂ ਕੀ ਸੋਚਦੇ ਸਮਝਦੇ ਹੋ, ਆਪਣੀ ਆਪਣੀ ਰਾਏ ਸਾਂਝੀ ਕਰ ਸਕਦੇ ਹੋ ਤੇ ਬਣੇ ਰਹੋ ABC Punjab ਦੇ ਨਾਲ।